Lawrence Bishnoi ਤਾਂ ਬੜਾ ਪਿਆਰਾ ਬੱਚਾ ਸੀ ਤੇ ਜਾਣਦੇ ਆ, ਉਦੋਂ ਜਦੋਂ ਕਾਲਜ ਪੜ੍ਹਦਾ ਹੁੰਦਾ ਸੀਗਾ। ਇਹ ਤਾਂ ਖੜੇ ਹੋਏ ਫੁੱਲ ਸੀਗੇ, ਇਹਨਾਂ ਨੂੰ ਤਾਂ ਗੁਲਦਸਤੇ ਦੀ ਬਜਾਏ ਨਰਕ 'ਚ ਪਾ ਦਿੱਤਾ ਉਹਨਾਂ ਨੇ।
ਕੀ ਤੁਹਾਨੂੰ ਲੱਗਦਾ PPCC ਪ੍ਰਧਾਨ ਇਹਨਾਂ ਨੂੰ ਨਿਆਂ ਦਵਾ ਦੇਣਗੇ?
ਉਹ ਤਾਂ ਕਾਤਲ ਹੈ, ਦੱਸਾਂਗੇ ਸਾਰਾ ਕੁਝ। ਇਹਨਾਂ ਨੇ ਕੀ ਕੀਤਾ? ਜਿਹੜੀ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਮੌਕਾ ਦਾ ਫਾਇਦਾ ਉਠਾਇਆ। ਈਵਨ ਜੱਜਾਂ ਦੇ ਨਾਮ ਲਿਖ ਕੇ ਕਿਹਾ ਹੋਇਆ ਵੀ ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ। ਮੌਜੂਦਾ ਜੱਜ ਸੁਪਰੀਮ ਕੋਰਟ ਦਾ ਸੂਰਿਆਕਾਂਤ, ਹਾਈ ਕੋਰਟ ਦਾ GS Sandhawalia, NIA ਦੇ ਚੀਫ ਦਿਨਕਰ ਗੁਪਤਾ, ਇਹਨਾਂ ਦੀ ਮੈਂ ਲੈਟਰ ਲਿਖ ਕੇ ਪਾਈਆਂ ਹੋਈਆਂ, ਕੋਈ ਥਾਂ ਛੱਡੀ ਨਹੀਂ। ਇੰਟਰਨੈਸ਼ਨਲ ਹਿਊਮਨ ਰਾਈਟਸ ਨੂੰ ਪਾਈਆਂ ਹੋਈਆਂ ਵੀ ਜੇ ਮੈਨੂੰ ਕੁਝ ਹੋਇਆ ਇਹ ਜ਼ਿੰਮੇਵਾਰ ਹੋਣਗੇ। ਇਹ ਤਾਂ ਮਾਰਨ ਤੇ ਲੱਗੇ ਹੋਏ ਸਾਨੂੰ, ਤੇ ਅਸੀਂ ਇਹਨਾਂ ਤੋਂ ਇਨਸਾਫ ਭਾਲਦੇ ਹਾਂ, ਅਸੀਂ ਇਹਨਾਂ ਤੋਂ ਪ੍ਰੋਟੈਕਸ਼ਨ ਭਾਲਦੇ ਹਾਂ। ਵੀ ਕੁਦਰਤ ਦਾ ਕੋਈ ਵਰਤਾਰਾ ਹੈ, ਨਹੀਂ ਤਾਂ ਐਡੇ ਸਿਸਟਮ ਦੇ ਸਾਹਮਣੇ ਖੜੇ ਹੋ ਕੇ ਆਪਣਾ ਨੂੰ ਇੱਥੋਂ ਤੱਕ ਲੈ ਕੇ ਆਉਣਾ ਬਹੁਤ ਔਖੀ ਗੱਲ ਹੈ।
ਜਿਹੜੀ ਕਨਵੈਨਸ਼ਨ ਰੱਖੀ ਗਈ ਹੈ, ਇਹਦਾ ਮਤਲਬ ਆ ਮੰਨ ਲਈਏ ਕਿ ਤੁਹਾਡੇ ਜਾਂ ਪੰਜਾਬ ਦੇ ਸਿਰ ਉੱਤੋਂ ਪਾਣੀ ਲੰਘ ਚੁੱਕਿਆ ਆ ਹੁਣ, ਤਾਂ ਕਰਕੇ ਇਹ ਹੁਣ ਮਤੇ ਪਾਸ ਕਰਨੇ ਪੈ ਗਏ।
ਪਾਣੀ ਤਾਂ ਮੈਂ ਕਹਿੰਦਾ ਉਦੋਂ ਲੰਘਿਆ ਸੀ ਜਦੋਂ ਬਾਬਾ ਬੂਝਾ ਸਿੰਘ ਦਾ ਪਹਿਲਾ ਕਤਲ ਜਿਹੜਾ ਐਨਕਾਊਂਟਰ ਬਣਾ ਕੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ ਆਪਣੀ ਪਹਿਲੀ ਗਵਰਨਮੈਂਟ।
ਆ ਥੋੜੀ ਦੇਰ ਹੀ ਹੋਈ ਹੈ ਜਦੋਂ ਬਹਿਸ ਸੱਦੀ ਗਈ ਸੀ, ਨਵੰਬਰ ਦਾ ਮਹੀਨਾ ਸੀ, ਬਹਿਸ ਸੱਦੀ ਗਈ, ਤੁਹਾਨੂੰ ਅੰਦਰ ਤੱਕ ਨਹੀਂ ਵੜਨ ਦਿੱਤਾ।
balwinder sekhon ਇਕੱਲਾ ਨਹੀਂ ਸੀ, ਬਹੁਤ ਲੋਕ ਸੀ। ਐ ਨਹੀਂ ਹੈਗਾ ਕਿ ਮਤਲਬ ਮੈਂ ਕਲੇਮ ਕਰਾਂ ਕਿ ਮੈਂ ਇਕੱਲਾ ਹੀ ਪੰਜਾਬ ਦਾ ਦਰਦੀ ਹਾਂ, ਹੋਰ ਵੀ ਹੈਗੇ ਲੋਕ, ਪਰ ਗੱਲ ਤਾਂ ਇੱਕ ਤਾਂ ਇਕੱਠੇ ਨਹੀਂ ਹੈਗੇ, ਇੱਕ ਏਜੰਡੇ ਵੱਖਰੇ ਵੱਖਰੇ ਹੈ।
ਅੱਜ ਤੁਸੀਂ ਇਹ ਡੰਕੇ ਦੀ ਚੋਟ ਤੇ ਕਹਿਤਾ ਕਿ ਨਸ਼ੇ ਦੇ ਖਿਲਾਫ ਖੜ ਗਏ ਹਾਂ ਅਸੀਂ। ਅੱਜ ਤੁਸੀਂ ਆਖਿਆ ਨੀਂਹ ਰੱਖ ਦਿੱਤੀ ਗਈ ਹੈ, ਪਰ ਜੇ ਕੱਲ ਨੂੰ ਬਲਵਿੰਦਰ ਸਿੰਘ ਸੇਖੋਂ ਦਾ ਵੀ ਹਾਲ ਮਾਨਸੇ ਵਾਲੇ ਝੋਟੇ ਵਾਲਾ ਹੋਇਆ ਫਿਰ?
ਕੋਈ ਗੱਲ ਨਹੀਂ, ਫਿਰ ਕੀ ਹੈ, ਹੁਣ ਜੇਲ੍ਹ ਪੁਰਾਣੀ ਨਹੀਂ ਹੈਗੀ, ਉਦੋਂ ਸੀਗੀ ਜਦੋਂ ਪਹਿਲੀ ਵਾਰੀ ਗਏ, ਸ਼ਾਇਦ ਕੋਈ ਤਕਲੀਫ ਹੋਈ ਹੋਵੇ। ਤੇ ਸਾਰਾ ਕੁਝ ਤੁਹਾਡੇ ਸਾਹਮਣੇ ਨੁਕਸਾਨ ਕਰਾ ਕੇ ਅੱਜ ਗੱਲ ਕਰ ਰਹੇ ਹਾਂ। ਤਾਂ ਫਿਰ ਜਿਹੜੇ ਲੋਕ ਇੱਥੋਂ ਕਮਾਈਆਂ ਕਰਨਾ ਚਾਹੁੰਦੇ ਆ, ਨਾਮ ਬਣਾਉਣਾ ਚਾਹੁੰਦੇ ਆ, ਕੁਝ ਅਹੁਦੇ ਲੈਣਾ ਚਾਹੁੰਦੇ ਆ, ਉਹ ਪੰਜਾਬ ਦਾ ਭਲਾ ਕਰਨ ਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਸਮਰੱਥ ਹੋਣਗੇ।
ਸੇਖੋਂ ਸਾਹਿਬ, ਬੁੱਧੀਜੀਵੀ ਵਰਗ ਜਿਹੜਾ ਹੈ ਪੰਜਾਬ ਦਾ, ਉਹ ਜ਼ਰੂਰ ਵੱਡੇ ਵੱਡੇ ਆਰਟੀਕਲਸ ਲਿਖ ਦੂਗਾ ਇਸ ਉੱਤੇ, ਅੱਜ ਦੀ ਕਨਵੈਨਸ਼ਨ ਦੇ ਉੱਤੇ, ਪਰ ਆਮ ਆਦਮੀ ਕੀ ਸਮਝੇ? ਉਹ ਲੋਕ ਜਿਹੜੇ ਨਸ਼ਿਆਂ ਦੇ ਨਾਲ ਗ੍ਰਸਤ ਨੇ, ਜਿਨ੍ਹਾਂ ਦੇ ਜਵਾਨ ਪੁੱਤ ਧੀ ਨਸ਼ਿਆਂ 'ਚ ਜੂਝਦੇ ਪਏ ਨੇ, ਮਾਪਿਆਂ ਨੂੰ ਕੁੱਟਦੇ ਪਏ ਨੇ ਘਰ ਜਾ ਕੇ, ਉਹ ਕੀ ਸਮਝਣ ਕਿ ਬਲਵਿੰਦਰ ਸਿੰਘ ਸੇਖੋਂ ਕੀ ਕਰਨ ਜਾ ਰਹੇ ਨੇ?
ਅੱਜ ਵੀ ਜਿਹੜੀ ਪ੍ਰੈਸ ਕੁਛ ਜਿਹੜੀ ਆਪਣੇ ਆਪ ਨੂੰ ਕਲੇਮ ਕਰਦੀ ਹੈ ਕਿ ਅਸੀਂ ਇੱਥੋਂ ਪੰਜਾਬ ਦੀ ਪ੍ਰੈਸ ਹੈ, ਉਹਨਾਂ 'ਚ ਤਾਂ ਕੋਈ ਨਹੀਂ ਆਇਆ। ਠੀਕ ਹੈ, ਉਹ ਬਕਾਊ ਸਮਾਨ ਤਾਂ ਇੱਥੇ ਕੋਈ ਪਹੁੰਚਿਆ ਹੀ ਨਹੀਂ।
ਲੋਕਾਂ ਕੋਲੇ ਮੰਤਰੀ ਪਹੁੰਚ ਕਰਦੇ ਨੇ, ਤੁਸੀਂ ਉਹ ਕਨੈਕਸ਼ਨ ਤੋੜ ਸਕੋਗੇ ਕਦੀ? ਕਦੀ ਉਹ ਚੀਜ਼ ਜਿਹੜੀ ਡਿਵੈਲਪ ਹੋਈ ਹੋਈ ਹੈ, ਜਿਨ੍ਹਾਂ ਨਾਲ ਲੋਕ ਇੰਨੀ ਇੰਨੀਆਂ ਭੀੜਾਂ ਤੁਰਦੀਆਂ ਨੇ, ਬਲਵਿੰਦਰ ਸੇਖੋਂ ਤੋੜ ਸਕੋਗੇ?
ਮੌਤ ਤੋਂ ਅੱਗੇ ਇਲਾਵਾ ਹੋਰ ਕੋਈ ਰਸਤਾ ਨਹੀਂ ਹੈਗਾ। ਕੁਛ ਨਾ ਕੁਛ ਪੰਜਾਬ ਨੂੰ ਮੋੜੀਏ, ਸਾਡੇ ਚੁੱਪ ਰਹਿਣ ਨਾਲ ਪੰਜਾਬ ਦੀ ਬਹੁਤ ਵੱਡੀ ਬਰਬਾਦੀ ਹੋਈ ਹੈ।
ਇਸ ਵੇਲੇ ਸੰਗਰੂਰ 'ਚ ਮੌਜੂਦ ਹਾਂ ਔਰ ਇੱਥੇ ਆਉਣ ਦਾ ਮਕਸਦ ਵੀ ਬਹੁਤ ਜ਼ਰੂਰੀ ਸੀ। ਸਾਬਕਾ DSP Balwinder Singh Sekhon ਬਾਰੇ ਹਰ ਕੋਈ ਜਾਣਦਾ, ਉਹਨਾਂ ਦੇ ਉਦਮਾਂ ਬਾਰੇ ਹਰ ਕੋਈ ਜਾਣਦਾ ਆ, ਸੁਰਖੀਆਂ ਵਿੱਚ ਵੀ ਰਹੇ ਨੇ, ਪਰ ਕਿਉਂ? ਪੰਜਾਬ ਵਾਸਤੇ, ਪੰਜਾਬ ਦੇ ਹੱਕ ਵਾਸਤੇ, ਪੰਜਾਬ ਬਚਾਉਣ ਵਾਸਤੇ, ਜਵਾਨੀ ਬਚਾਉਣ ਵਾਸਤੇ। ਪਰ ਜਵਾਨੀ ਬਚ ਰਹੀ ਹੈ? ਸਵਾਲ ਇਹ ਹੈ। ਜਵਾਨੀ ਨੂੰ ਫਾਹੇ ਟੰਗਣ ਵਾਲੇ ਕੌਣ ਨੇ? ਸਵਾਲ ਇਹ ਹੈ। ਫਾਹੇ ਟੰਗਣ ਵਾਲੇ ਕੁਰਸੀਆਂ ਤੇ ਬੈਠ ਕੇ ਸ਼ਾਸਨ ਚਲਾ ਰਹੇ ਨੇ ਔਰ ਪੰਜਾਬ ਹੇਠਾਂ ਰੁਲਦਾ ਪਿਆ। ਜਵਾਬ ਇਹ ਹੈ।
ਸੰਗਰੂਰ ਦੇ ਵਿੱਚ ਅੱਜ ਬਲਵਿੰਦਰ ਸਿੰਘ ਸੇਖੋਂ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਮਿਲੇ ਹਾਂ ਔਰ ਉਹਨਾਂ ਦੇ ਅੱਜ ਦੇ ਇਸ ਉਦਮ ਬਾਰੇ ਜਾਣਕਾਰੀ ਖਾਸ ਲੈਂਦੇ ਹਾਂ। ਸੇਖੋਂ ਸਾਹਿਬ, ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਬਹੁਤ ਮਿਹਰਬਾਨੀ ਜੀ, ਮੇਰਾ ਸਮਾਂ ਪੰਜਾਬ ਵਾਸਤੇ ਹੀ ਹੈਗਾ, ਮੈਨੂੰ ਤਾਂ ਹੋਰ ਕੰਮ ਹੀ ਕੋਈ ਨਹੀਂ। ਕੋਸ਼ਿਸ਼ ਨਾ ਕਹੋ, ਮੈਂ ਅਵੇਲੇਬਲ ਹਾਂ। ਠੀਕ ਹੈ, ਥੋੜ੍ਹਾ ਬਿਜ਼ੀ ਚੱਲ ਰਿਹਾ ਸੀ ਸਵੇਰ ਦਾ। ਮੈਂ ਆਪ ਚਾਹੁੰਦਾ ਕਿ ਜਿਹੜੀ ਆਵਾਜ਼ ਜਿੰਨਾ ਚਿਰ ਹੈਗੀ ਓਨਾ ਚਿਰ ਲੋਕਾਂ ਤੱਕ ਜਾਂਦੀ ਰਹੇ, ਕਿਉਂਕਿ ਇਹਨੂੰ ਬੰਦ ਕਰਨ ਦੀਆਂ ਕੋਸ਼ਿਸ਼ਾਂ ਚੱਲ ਵੀ ਰਹੀਆਂ ਤੇ ਅਗਾਂਹ ਹੋਰ ਵੀ ਜ਼ੋਰ ਸ਼ੋਰ ਨਾਲ ਹੋਣਗੀਆਂ। ਤੇ ਮੇਰੀ ਕੋਸ਼ਿਸ਼ ਹੁੰਦੀ ਕਿ ਮੈਂ ਆਪਣੀ ਗੱਲ ਕਹਿਣ 'ਚ ਕਾਮਯਾਬ ਰਹਾਂ ਜਿੰਨੀ ਕਰਨੀ ਚਾਹੁੰਦਾ ਜੀ।
ਸੇਖੋਂ ਸਾਹਿਬ, ਅੱਜ ਜਿਹੜੀ ਕਨਵੈਨਸ਼ਨ ਰੱਖੀ ਗਈ ਹੈ, ਇਹਦਾ ਮਤਲਬ ਆ ਮੰਨ ਲਈਏ ਕਿ ਤੁਹਾਡੇ ਜਾਂ ਪੰਜਾਬ ਦੇ ਸਿਰ ਉੱਤੋਂ ਪਾਣੀ ਲੰਘ ਚੁੱਕਿਆ ਆ ਹੁਣ, ਤਾਂ ਕਰਕੇ ਇਹ ਹੁਣ ਮਤੇ ਪਾਸ ਕਰਨੇ ਪੈ ਗਏ?
ਪਾਣੀ ਲੰਘੇ ਨੂੰ ਤਾਂ ਛੋਟੇ ਭਾਈ ਜਾਂ ਬੱਚਿਆਂ ਵਰਗੇ ਹੋ ਮੇਰੇ ਤੁਸੀਂ, ਬਹੁਤ ਸਮਾਂ ਹੋ ਗਿਆ। ਪਾਣੀ ਲੰਘੇ ਨੂੰ ਤਾਂ ਕਈ ਸਾਲ ਸਾਲ ਵੀ ਦਹਾਕਿਆਂ ਵਾਲੀ ਗੱਲ ਹੀ ਹੋ ਗਈ। ਬਹੁਤ ਪਾਣੀ ਤਾਂ ਬਹੁਤ ਚਿਰ ਤੋਂ ਲੰਘਿਆ। ਪਾਣੀ ਤਾਂ ਉਦੋਂ ਲੰਘਿਆ ਸੀ ਜਦੋਂ ਅੱਤਵਾਦ ਦੇ ਨਾਂ ਤੇ ਜਵਾਨੀ ਖਤਮ ਕੀਤੀ ਸੀ ਇਹਨੇ। ਪਾਣੀ ਉਦੋਂ ਲੰਘਿਆ ਸੀ ਜਦੋਂ ਪਾਣੀਆਂ ਦੇ ਮੁਕੱਦਮੇ ਵਾਪਸ ਲਏ ਸੀ 82 ਦੇ ਵਿੱਚ। ਪਾਣੀ ਤਾਂ ਬੜੀ ਦੇਰ ਦਾ ਲੰਘਿਆ ਹੋਇਆ। ਪਾਣੀ ਤਾਂ ਮੈਂ ਕਹਿੰਦਾ ਉਦੋਂ ਲੰਘਿਆ ਸੀ ਜਦੋਂ ਬਾਬਾ ਬੂਝਾ ਸਿੰਘ ਦਾ ਪਹਿਲਾ ਕਤਲ ਜਿਹੜਾ ਐਨਕਾਊਂਟਰ ਬਣਾ ਕੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਸੀ ਆਪਣੀ ਪਹਿਲੀ ਗੌਰਮੈਂਟ 'ਚ। ਤਾਂ ਪਾਣੀ ਤਾਂ ਅਸੀਂ ਬਰਦਾਸ਼ਤ ਹੀ ਸਾਡੀ ਬਹੁਤ ਵੱਡੀ ਹੈ। ਅਸੀਂ ਨੱਕ ਆਪਣਾ ਪਾਣੀ ਦੇ ਵਿੱਚ ਹੋਣ ਦੇ ਬਾਵਜੂਦ ਵੀ ਸਾਹ ਸਾਨੂੰ ਨਹੀਂ ਆਉਂਦੇ, ਤਾਂ ਵੀ ਅਸੀਂ ਇੱਥੋਂ ਤੱਕ 50 ਸਾਲ ਜਿਹੜੇ ਕੱਢ ਲਏ ਆ। ਪਰ ਹੁਣ ਉਹ ਪਾਣੀ ਜਿਹੜਾ ਹੈਗਾ ਇੰਨਾ ਉੱਚਾ ਹੀ ਹੋ ਗਿਆ ਕਿ ਹੁਣ ਲੱਗਦਾ ਹੀ ਨਹੀਂ ਹੈਗਾ ਜੇ ਅਸੀਂ ਉਹਦੇ ਚੋਂ ਡੁਬਕੀ ਬਾਹਰ ਨੂੰ ਨਾ ਮਾਰੀ। ਤੇ ਹੁਣ ਆਖਰੀ ਸਾਹਾਂ ਤੇ ਆ, ਹੁਣ ਅਸੀਂ ਬਿਲਕੁਲ ਜਿਹੜੀ ਅਖੀਰਲੀ ਸਥਿਤੀ ਜਿਹੜੀ ਮਰਨ ਤੋਂ ਵੀ ਬਦਤਰ ਆ ਉਹਦੇ ਤੇ। ਇਸ ਕਰਕੇ ਹਾਲਾਤ ਜਿਹੜੇ ਹੈਗੇ ਆ, ਇਹਨਾਂ ਦੇ ਵਿੱਚ ਕੁਛ ਨਾ ਕੁਛ ਜਿਹੜਾ ਹੈਗਾ ਜਾਗਰਤੀ ਆਉਣੀ ਸੀ। ਇਹ ਕੁਛ ਚੀਜ਼ਾਂ ਆਪਣੇ ਆਪ ਵਾਪਰੀਆਂ। ਮੈਂ ਬਹੁਤ ਵਾਰ ਆਪਣੀ ਗੱਲ 'ਚ ਕਹਿੰਦਾ ਹੁੰਦਾ ਵੀ ਕੁਦਰਤ ਦਾ ਕੋਈ ਵਰਤਾਰਾ ਹੈ, ਨਹੀਂ ਤਾਂ ਐਡੇ ਸਿਸਟਮ ਦੇ ਸਾਹਮਣੇ ਖੜ੍ਹੇ ਹੋ ਕੇ ਆਪਣੇ ਨੂੰ ਇੱਥੋਂ ਤੱਕ ਲੈ ਕੇ ਆਉਣਾ ਬਹੁਤ ਔਖੀ ਗੱਲ ਹੈ। ਪਰ ਬਾਬਾ ਨਾਨਕ ਹੈ, ਉਹਦੀ ਧਰਤੀ ਹੈ, ਉਹਦੇ ਆਸ਼ੀਰਵਾਦ ਨਾਲ ਅਸੀਂ ਇਹ ਸੰਘਰਸ਼ ਜਿਹੜਾ ਹੈਗਾ ਲੋਕਾਂ ਨੂੰ ਜਗਾਉਣ ਦਾ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਜਿਹੜਾ ਇਹ ਦਿਨ ਸੀਗਾ, ਸਾਡੀ ਸੋਚ ਤੋਂ ਕਿਤੇ ਵੱਧ ਲੋਕ ਪੰਜਾਬ ਦੇ ਵਿੱਚੋਂ ਆਏ ਹੈ। ਤੇ ਜਿਹੜੀ ਹੁਣ ਤੱਕ ਅਸੀਂ ਖਤਮ ਹੋ ਗਏ, ਸ਼ਾਮ ਦੇ 5 ਵੱਜ ਗਏ, ਅਜੇ ਵੀ ਜਾਮ 'ਚੋਂ ਫਸੇ ਲੋਕ ਹੁਣ ਪਹੁੰਚੇ ਹੈ। ਗੱਡੀਆਂ ਜਿਹੜੀਆਂ ਕੁਛ ਸੁਨਾਮੀ ਗੇਟ ਦੇ ਭੁਲੇਖੇ ਨਾਲ ਸੁਨਾਮ ਚਲੀਆਂ ਗਈਆਂ। ਸੋ ਇੱਥੋਂ ਤੁਸੀਂ ਵੀ ਸਵੇਰ ਦੇ ਆਏ ਹੋਏ ਹੋ, ਦੇਖ ਰਹੇ ਹੋ, ਤੇ ਮੈਂ ਕਹਿੰਦਾ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਜੋ ਕੁਝ ਦਿਖਾਈ ਦਿੱਤਾ ਇਹ ਆਉਣ ਵਾਲੇ ਸਮੇਂ 'ਚ ਪੰਜਾਬ ਵਾਸਤੇ ਇੱਕ ਸ਼ੁਭ ਸੰਕੇਤ ਵਜੋਂ ਹੀ ਮੰਨਿਆ ਜਾਵੇ ਸ਼ਾਇਦ।
ਅੱਜ ਦੀ ਕਨਵੈਨਸ਼ਨ ਜਦੋਂ ਦੇਖਦਾ ਨਾ ਸੇਖੋਂ ਸਾਹਿਬ, ਮੈਂ ਮੇਰੇ ਜ਼ਿਹਨ ਦੇ ਵਿੱਚ ਇੱਕ ਹੋਰ ਦ੍ਰਿਸ਼ ਆਉਂਦਾ। ਉਸ ਵੇਲੇ ਜਦੋਂ ਤੁਸੀਂ ਲੁਧਿਆਣੇ ਗਏ ਸੀ, ਆ ਥੋੜ੍ਹੀ ਦੇਰ ਹੀ ਹੋਈ ਹੈ ਜਦੋਂ ਬਹਿਸ ਸੱਦੀ ਗਈ ਸੀ, ਨਵੰਬਰ ਦਾ ਮਹੀਨਾ ਸੀ, ਬਹਿਸ ਸੱਦੀ ਗਈ, ਤੁਹਾਨੂੰ ਅੰਦਰ ਤੱਕ ਨਹੀਂ ਵੜਨ ਦਿੱਤਾ। ਪੰਜਾਬ ਦੇ ਹੱਕ 'ਚ ਖੜਨ ਵਾਲਾ ਸੇਖੋਂ ਬਾਹਰ ਖੜੇ ਹੋ ਕੇ ਤੇ ਹਾਕ ਮਾਰਦਾ ਰਿਹਾ, ਕਿਸੇ ਨੇ ਅੰਦਰ ਨਹੀਂ ਵੜਨ ਦਿੱਤਾ।
ਬਹੁਤ ਹੋਰ ਲੋਕ ਵੀ ਸੀ, ਬਲਵਿੰਦਰ ਸੇਖੋਂ ਇਕੱਲਾ ਨਹੀਂ ਸੀ, ਬਹੁਤ ਲੋਕ ਸੀ। ਐ ਨਹੀਂ ਹੈਗਾ ਕਿ ਮਤਲਬ ਮੈਂ ਕਲੇਮ ਕਰਾਂ ਕਿ ਮੈਂ ਇਕੱਲਾ ਹੀ ਪੰਜਾਬ ਦਾ ਦਰਦੀ ਹਾਂ, ਹੋਰ ਵੀ ਹੈਗੇ ਲੋਕ। ਪਰ ਗੱਲ ਤਾਂ ਇੱਕ ਤਾਂ ਇਕੱਠੇ ਨਹੀਂ ਹੈਗੇ, ਇੱਕ ਏਜੰਡੇ ਵੱਖਰੇ ਵੱਖਰੇ ਹੈ। ਹੁਣ ਜੇ ਤੁਸੀਂ ਪਾਵਰ ਨੂੰ ਲੈ ਕੇ ਜਾਂ ਕੱਲ੍ਹ ਨੂੰ ਮਤਲਬ ਇਹ ਸੋਚ ਕੇ ਵੀ ਮੈਂ ਅੱਜ ਆਹ ਕੰਮ ਕਰਾਂ ਤੇ ਮੈਨੂੰ ਆਹ ਲੱਭੂਗਾ, ਉਹ ਸੋਚ ਲੈ ਕੇ ਬਹੁਤੇ ਲੋਕ ਤੁਰੇ ਹੋਏ ਆ। ਉਹ ਸੋਚ ਨਹੀਂ ਚੱਲਣੀ। ਅਸੀਂ ਤਾਂ ਗਵਾ ਕੇ ਤੁਰੇ ਹਾਂ ਤੇ ਅੱਜ ਤੱਕ ਗਵਾ ਰਹੇ ਹਾਂ, ਅਗਲਾ ਬਾਕੀ ਬਚਦਾ ਗਵਾਉਣ ਨੂੰ ਤਿਆਰ ਹੈ। ਫਿਰ ਹੁਣ ਸਾਡੇ ਨਾਲ ਖੜਨਾ ਤਾਂ ਔਖਾ ਨਾ। ਮੈਂ ਤਾਂ ਸਾਰੇ ਪੰਜਾਬੀਆਂ ਨੂੰ, ਸਾਰੇ ਸੰਗਠਨਾਂ ਨੂੰ ਆਵਾਜ਼ ਮਾਰੀ ਸੀ ਜਿਹੜੇ ਇਹ ਸੰਘਰਸ਼ ਕਰ ਰਹੇ ਆ ਇਸ ਨਾਮ ਤੇ, ਸਮਾਜ ਸੇਵੀ ਹੋਣ ਦਾ ਵੀ ਦਾਅਵਾ ਕਰਦੇ ਆ, ਕੋਈ ਨਹੀਂ ਆਇਆ ਉਹਨਾਂ 'ਚ।
ਈਵਨ ਪ੍ਰੋਗਰਾਮ ਅੱਡ ਰੱਖ ਲਏ ਗਏ ਹੈ, ਠੀਕ ਹੈ, ਤਾਂ ਕਿ ਇਹ ਨਾ ਕੋਈ ਕੱਲ੍ਹ ਨੂੰ ਕਹੇ ਵੀ ਆਏ ਨਹੀਂ ਹੈਗੇ ਸੀਗੇ। ਤੇ ਮੈਂ ਤਾਂ ਬੁਲਾਇਆ ਹੀ ਸੀ, ਮੈਂ ਤਾਂ ਇਕੱਠੇ ਹੋਏ ਸੀ, ਪੰਜਾਬੀ ਕਹਿ ਕੇ ਬੁਲਾਇਆ ਸੀਗਾ। ਤਾਂ ਇਸ ਕਰਕੇ ਦਿੱਕਤਾਂ ਇੱਥੇ ਹੈ, ਅਸੀਂ ਪੰਜਾਬੀ ਨਹੀਂ ਹੈਗੇ, ਅਸੀਂ ਵਪਾਰ 'ਚ ਪਏ ਹੋਏ ਹਾਂ, ਅਸੀਂ ਨਿੱਜ 'ਚ ਪਏ ਹੋਏ ਹਾਂ। ਜਦੋਂ ਕਿਤੇ ਇਹ ਸੁਹਿਰਦ ਲੋਕ ਜਿਹੜੇ ਬਚਾਉਣ ਦੀ ਕਵਾਇਦ 'ਚ ਲੱਗੇ ਹੋਏ ਆ, ਇਹ ਇਕੱਠੇ ਹੋ ਜਾਣਗੇ, ਜਿਹੜੇ ਆਪਣੇ ਨੁਕਸ ਕੱਢ ਲੈਣਗੇ। ਹੁਣ ਗੱਲ ਇਹ ਹੈ ਵੀ ਕੋਈ ਇਹ ਤਾਂ ਹੋ ਨਹੀਂ ਸਕਦਾ ਕਿ ਦੁਬਾਰਾ ਨਵੇਂ ਬੰਦੇ ਅਸੀਂ ਪੈਦਾ ਕਰ ਲਈਏ ਜਿਹੜੇ ਇਮਾਨਦਾਰ ਹੋਣ ਜਾਂ ਕੁਛ ਹੋਣ। ਇਹਦੇ ਸਿਸਟਮ ਦੇ ਵਿੱਚੋਂ ਕੱਢਣੇ ਪੈਣਗੇ, ਸੋਚਾਂ ਬਦਲਣੀਆਂ ਪੈਣਗੀਆਂ, ਨੀਤਾਂ ਸਾਫ਼ ਕਰਨੀਆਂ ਪੈਣਗੀਆਂ। ਅਸੀਂ ਪੁਲਿਸ ਡਿਪਾਰਟਮੈਂਟ ਦੀ ਨੌਕਰੀ ਕਰਦਾ ਕਰਦਾ ਬੰਦਾ ਜੇ ਅੱਜ ਇੱਥੇ ਆਇਆ ਹੋਇਆ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਨੁਕਸਾਨ ਕਰਾ ਕੇ ਅੱਜ ਗੱਲ ਕਰ ਰਿਹਾ, ਤਾਂ ਫਿਰ ਜਿਹੜੇ ਲੋਕ ਇੱਥੋਂ ਕਮਾਈਆਂ ਕਰਨਾ ਚਾਹੁੰਦੇ, ਨਾਮ ਬਣਾਉਣਾ ਚਾਹੁੰਦੇ ਆ, ਕੁਛ ਅਹੁਦੇ ਲੈਣਾ ਚਾਹੁੰਦੇ ਆ, ਉਹ ਪੰਜਾਬ ਦਾ ਭਲਾ ਕਰਨ ਦੇ ਮੈਨੂੰ ਤਾਂ ਨਹੀਂ ਲੱਗਦਾ ਸਮਰੱਥ ਹੋਣਗੇ। ਇਹ ਤਾਂ ਆਪਣੇ ਆਪ ਹੀ ਜਿਹੜਾ ਇੱਕ ਲੋਕ ਅੰਦੋਲਨ ਹੈ, ਉਹਦੇ ਵਿੱਚੋਂ ਲੀਡਰਸ਼ਿਪ ਕ੍ਰੀਏਟ ਹੁੰਦੀ ਹੁੰਦੀ ਹੈ। ਲੀਡਰ ਘਰਾਂ ਦੇ ਵਿੱਚ, ਇਹਨਾਂ ਦੇ ਜਿਹੜੇ ਪੁਰਾਣੇ ਲੀਡਰ ਹੈ, ਇਹਨਾਂ ਦੇ ਘਰਾਂ 'ਚ ਪੈਦਾ ਹੋਏ, ਤੁਹਾਡੇ ਘਰੇ ਲੀਡਰ ਨਹੀਂ ਹੈਗੇ। ਜਾਂ ਜਿਹੜੇ ਲੋਕ ਇਸ ਕਵਾਇਦ 'ਚ ਨੇ ਕਿ ਮੌਕੇ ਦਾ ਫਾਇਦਾ ਉਠਾ ਲਈਏ, ਉਹ ਤਾਂ ਫਿਰ ਆਏ ਆ, ਇਹਨਾਂ ਨੇ ਕੀ ਕੀਤਾ? ਜਿਹੜੀ ਸਰਕਾਰ ਚੱਲ ਰਹੀ ਹੈ, ਇਹਨਾਂ ਨੇ ਮੌਕੇ ਦਾ ਫਾਇਦਾ ਉਠਾਇਆ। ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਛੱਡ ਕੇ, ਨਿੱਜ ਤਿਆਗ ਕੇ, ਇਹੀ ਬੰਦੇ ਜਿਹੜੇ ਕਲੇਮ ਕਰਦੇ ਅੱਜ ਤੱਕ ਸਫਲ ਭਾਵੇਂ ਨਹੀਂ ਹੋਏ, ਤੇ ਅਸੀਂ ਸਾਰੇ ਇਕੱਠੇ ਹੋ ਲਈਏ। ਮੈਂ ਕਿਹੜਾ ਸਫਲ ਹੋਇਆ? ਮੈਂ ਵੀ ਤਾਂ ਇੱਕ ਆਪਣੀ ਚੀਜ਼ ਨੂੰ ਥੋੜ੍ਹਾ ਅੱਗੇ ਹੋਰ ਵੱਡਾ ਲੈ ਕੇ ਆਇਆ। ਅੱਜ ਇਹਨੂੰ ਸਫਲਤਾ ਥੋੜ੍ਹਾ ਕਵਾਂਗੇ, ਸ਼ੁਰੂਆਤ ਹੈ। ਅਸੀਂ ਇੱਕ ਲੱਗਦਾ ਹੈ ਕਿ ਇੱਕ ਬਿਗਲ ਵੱਜ ਗਿਆ ਜਿਹਦੀ ਲੋੜ ਸੀਗੀ, ਤੇ ਇਹਦੇ ਵਿੱਚ ਸਾਰੇ ਹੀ ਉਹਨਾਂ ਲੋਕਾਂ ਨੂੰ ਫਿਰ ਮੈਂ ਕਹਿੰਦਾ ਜਿਹੜੇ ਅੱਜ ਵੀ ਜਿਹੜੇ ਘੁੰਡ ਕੱਢ ਕੇ ਪਾਸੇ ਬੈਠੇ ਰਹੇ, ਦੇਖਦੇ ਸੀ, ਠੀਕ ਹੈ, ਵੀ ਇੱਥੇ ਹੈ ਕੀ, ਕੌਣ ਆਊ, ਕੀ ਨਹੀਂ, ਠੀਕ ਹੈ। ਅਸੀਂ ਤਾਂ ਇਸ ਗੱਲ ਦੀ ਚਿੰਤਾ ਕੀਤੀ ਨਹੀਂ ਕਦੇ, ਪਰ ਇਸ ਦੇ ਬਾਵਜੂਦ ਵੀ ਇੱਕ ਤਾਂ ਅਸੀਂ ਸਟੇਜ ਨਹੀਂ ਲਾਈ, ਅਸੀਂ ਸਾਰੇ ਲੋਕ ਥੱਲੇ ਹੀ ਸਾਂ। ਸਟੇਜ ਦੀ ਪ੍ਰਥਾ ਅਸੀਂ ਖਤਮ ਕਰਨੀ ਚਾਹੁੰਦੇ ਹਾਂ। ਫਿਰ ਵੀ ਇੱਕ ਕੋਨੇ ਵਿੱਚ ਕੁਝ ਲੋਕ ਵੱਖਰੇ ਬਿਠਾਉਣੇ ਪੈਂਦੇ, ਬੈਠੇ ਸੀ, ਉਹਨਾਂ ਨੂੰ ਵੇਖ ਕੇ ਪਤਾ ਲੱਗ ਜੂ ਉਹਨਾਂ ਨੂੰ ਵੀ ਕੌਣ ਲੋਕ ਆਏ ਸੀ। ਤੇ ਇਸ ਕਰਕੇ ਐਸੀ ਕੋਈ ਗੱਲ ਨਹੀਂ ਹੈਗੀ। ਜਾਗਦੇ ਹੋਏ ਲੋਕ ਬੁੱਧੀਜੀਵੀਆਂ ਵਿੱਚ ਵੀ ਬੈਠੇ ਹੈ, ਜਿਹੜੇ ਨਹੀਂ ਜਾਗਦੇ ਹੋਏ ਉਹ ਵੀ ਜਾਗ ਲੈਣ। ਜਿਹੜੇ ਬੁੱਧੀਜੀਵੀ ਆਪਾਂ, ਮੈਂ ਹੀ ਬੜੀ ਵਾਰੀ ਸਖਤ ਸ਼ਬਦ ਬੋਲਦਾ ਹੁੰਦਾ, ਠੀਕ ਹੈ, ਤਾਂ ਅੱਜ ਹੁਣ ਜਾਗ ਲੈਣ, ਹੁਣ ਕੀ ਹੋ ਗਿਆ? ਅਜੇ ਮਰੇ ਤਾਂ ਹੋਏ ਨਹੀਂਗੇ, ਜਿਉਂਦੇ ਸੋਚ ਲੈਣ ਵੀ ਜਿਹੜਾ ਹੁਣ ਤੱਕ ਹੋਇਆ ਗਲਤ ਹੋਇਆ, ਅੱਜ ਆਪਾਂ ਇਕੱਠੇ ਹੋ ਲਈਏ, ਅਗਵਾਈ ਕਰ ਦਈਏ। ਅਸੀਂ ਤਾਂ ਮੰਨਣ ਨੂੰ ਤਿਆਰ ਹਾਂ ਵੀ ਸਾਡੀ ਅਗਵਾਈ ਕਰ ਦਿਓ, ਸਾਨੂੰ ਗਾਈਡ ਕਰ ਦਿਓ, ਜਿਵੇਂ ਤੁਸੀਂ ਕਹਿੰਦੇ ਉਵੇਂ ਕਰ ਲਓ, ਪਰ ਸਾਨੂੰ ਪਹਿਲਾਂ ਸੈਟੀਸਫਾਈ ਕਰਾ ਲਓ ਵੀ ਤੁਸੀਂ ਠੀਕ ਕਰ ਰਹੇ ਹੋ। ਤੁਸੀਂ ਕਰਦੇ ਕੁਝ ਹੋਰ ਹੈ, ਸੋਚ ਤੁਹਾਡੀ ਹੋਰ ਹੈ, ਸਮਾਂ ਤੁਸੀਂ ਲੰਘਾਉਂਦੇ ਹੋ ਅੱਜ ਦਾ। ਅੱਜ ਜਿਹੜਾ ਹੈ ਸਮਾਂ ਨਹੀਂ ਲੰਘਾਇਆ ਜਾ ਸਕਦਾ, ਅੱਜ ਤਾਂ ਉੱਠਣਾ ਪਊਗਾ, ਨੁਕਸਾਨ ਕਰਾਉਣੇ ਪੈਣਗੇ। ਕੱਲ੍ਹ ਨੂੰ ਕੀ ਪਤਾ ਕੀ ਇਹਦੇ 'ਚ ਹੱਲ ਹੋਣੇ ਆ, ਕੀ ਕਿਹੜੇ ਰਸਤੇ ਜਾਣੀ ਹੈ ਕੱਲ੍ਹ ਨੂੰ, ਠੀਕ ਹੈ। ਉਹ ਚੀਜ਼ਾਂ ਜਿਹੜੀਆਂ ਵਿੱਚੋਂ ਨਿਕਲ ਕੇ ਹੀ ਤੁਸੀਂ ਪੰਜਾਬ ਦੇ ਭਲੇ ਦੀ ਗੱਲ ਕਰ ਸਕੋਗੇ। ਇਹ ਕਰਨ ਨੂੰ ਕੋਈ ਤਿਆਰ ਨਹੀਂ ਹੈਗਾ, ਪਰ ਨਹੀਂ, ਕੋਈ ਐਸੀ ਗੱਲ ਨਹੀਂ। ਅੱਜ ਲੱਗਦਾ ਕਿ ਇੱਕ ਇਸ ਤਰ੍ਹਾਂ ਦੀ ਆਵਾਜ਼ ਮਾਰਿਆ ਜੇ ਪੰਜਾਬੀ ਇਕੱਠੇ ਹੋਏ ਹੈ ਤੇ ਕੱਲ੍ਹ ਨੂੰ ਹੋਰ ਇਕੱਠੇ ਹੋਣਗੇ। ਹੁਣ ਤਾਂ ਅਸੀਂ ਵੀ ਹੌਸਲੇ 'ਚ ਹਾਂ। ਅਸੀਂ ਜੇ 3 ਹਫ਼ਤੇ 40 ਪਿੰਡਾਂ 'ਚ ਜਾ ਕੇ ਤੇ ਇੱਥੇ ਹਜ਼ਾਰਾਂ ਬੰਦਾ ਇਕੱਠਾ ਕਰ ਸਕਦੇ ਹਾਂ, ਤਾਂ ਅਗਲਾ ਹੀ 5-4 ਮਹੀਨੇ ਜਿਹੜੇ ਹੈਗੇ ਅਸੀਂ, ਮੈਂ ਕਹਿੰਦਾ 500-700 ਪਿੰਡ 'ਚ ਜਾਵਾਂਗੇ ਤੇ ਫਿਰ ਮਾਰਾਂਗੇ ਆਵਾਜ਼ ਉਦੋਂ। ਤੇ ਮੈਨੂੰ ਲੱਗਦਾ ਮੈਂ ਆਪਦੇ ਜ਼ੁਬਾਨ ਤੋਂ ਵੱਡੀ ਗੱਲ ਨਹੀਂ ਕਰਨੀ ਚਾਹੁੰਦਾ, ਉਦੋਂ ਵੇਖਿਆ ਜੀ ਤੁਸੀਂ ਇਕੱਠ ਹੁੰਦਾ, ਕਿਉਂਕਿ ਅੱਜ ਉਹਦੀ ਨੀਂਹ ਰੱਖੀ ਗਈ।
ਸੇਖੋਂ ਸਾਹਿਬ, ਬੁੱਧੀਜੀਵੀ ਵਰਗ ਜਿਹੜਾ ਹੈ ਪੰਜਾਬ ਦਾ, ਉਹ ਜ਼ਰੂਰ ਵੱਡੇ ਵੱਡੇ ਆਰਟੀਕਲਸ ਲਿਖ ਦੂਗਾ ਇਸ ਉੱਤੇ, ਅੱਜ ਦੀ ਕਨਵੈਨਸ਼ਨ ਦੇ ਉੱਤੇ, ਪਰ ਆਮ ਆਦਮੀ ਕੀ ਸਮਝੇ? ਉਹ ਲੋਕ ਜਿਹੜੇ ਨਸ਼ਿਆਂ ਦੇ ਨਾਲ ਗ੍ਰਸਤ ਨੇ, ਜਿਨ੍ਹਾਂ ਦੇ ਜਵਾਨ ਪੁੱਤ ਧੀ ਨਸ਼ਿਆਂ 'ਚ ਜੂਝਦੇ ਪਏ ਨੇ, ਮਾਪਿਆਂ ਨੂੰ ਕੁੱਟਦੇ ਪਏ ਨੇ ਘਰ ਜਾ ਕੇ, ਉਹ ਕੀ ਸਮਝਣ ਕਿ ਬਲਵਿੰਦਰ ਸਿੰਘ ਸੇਖੋਂ ਕੀ ਕਰਨ ਜਾ ਰਹੇ ਨੇ?
ਅੱਜ ਵੀ ਕਿਸੇ ਨੇ ਨਹੀਂ ਲਿਖਣਾ, ਤੁਹਾਨੂੰ ਮੈਂ ਕਲੀਅਰ ਕਰ ਦਿਆਂ। ਅੱਜ ਵੀ ਜਿਹੜੀ ਪ੍ਰੈਸ ਕੁਛ ਜਿਹੜੀ ਆਪਣੇ ਆਪ ਨੂੰ ਕਲੇਮ ਕਰਦੀ ਹੈ ਕਿ ਅਸੀਂ ਤੋਂ ਪੰਜਾਬ ਦੀ ਪ੍ਰੈਸ ਹੈ, ਉਹਨਾਂ 'ਚ ਤਾਂ ਕੋਈ ਨਹੀਂ ਆਇਆ। ਠੀਕ ਹੈ, ਉਹ ਬਕਾਊ ਸਮਾਨ ਤਾਂ ਇੱਥੇ ਕੋਈ ਪਹੁੰਚਿਆ ਹੀ ਨਹੀਂ। ਇੱਥੇ ਤਾਂ ਉਹੀ ਆਏ ਹੈ ਹਿਰਦੇ ਵਾਲੇ, ਜਿਨ੍ਹਾਂ ਨੂੰ ਪਹਿਲਾਂ ਵੀ ਲੋਕ ਪਸੰਦ ਘੱਟ ਕਰਦੇ ਆ ਸਾਰੀ ਪ੍ਰੈਸ। ਉਹ ਰਤਨਦੀਪ ਹੋਰੀ ਆਏ ਹੋਏ ਸੀਗੇ, ਕੁਝ ਹੋਰ ਲੋਕ ਜਿਹੜੇ ਮੈਂ ਨਾਮ ਲੈ ਕੇ ਕਹਾਂ ਤਾਂ ਆਏ ਹੋਏ ਸੀਗੇ। ਤਾਂ ਉਹ ਇਸ ਕਰਕੇ ਆਏ ਸੀ, ਉਹ ਮਤਲਬ ਆਪਣਾ ਉਸ ਨਿੱਜ ਤੋਂ ਸਵਾਰਥ ਤੋਂ ਉੱਪਰ ਉੱਠ ਕੇ ਆਏ ਸੀਗੇ। ਤਾਂ ਕੋਈ ਮੀਡੀਆ ਤੋਂ ਮੈਂ ਅੱਜ ਉਮੀਦ ਨਹੀਂ ਰੱਖਦਾ ਜਿਹੜੇ ਇੱਥੋਂ ਆਏ ਉਹਨਾਂ ਨੂੰ ਛੱਡ ਕੇ, ਜਾਂ ਜਿਹੜੇ ਵਿਖਾ ਰਹੇ ਹੈ। ਵਿਖਾਊ ਤਾਂ ਉਹੀ ਨਾ ਜਿਹੜਾ ਪੰਜਾਬ ਦੇ ਭਲੇ ਦੀ ਗੱਲ ਕਰਨਾ ਚਾਹੁੰਦਾ। ਬਹੁਤ ਘੱਟ ਨੇ, ਨਾ ਕਿਸੇ ਮੀਡੀਆ ਨੇ ਸਾਡੀ ਗੱਲ ਨੂੰ ਲੈ ਕੇ ਜਾਣਾ, ਬਹੁਤ ਘੱਟ। ਮੈਂ ਜਮਾਂ ਇਨਕਾਰ ਤਾਂ ਨਹੀਂ ਕਰਦਾ, ਪਰ ਉਮੀਦ ਹੈ ਕਿ ਸ਼ਾਇਦ ਥੋੜ੍ਹੀ ਬਹੁਤ ਕਿਤੇ ਹੋਈ ਦੀ ਕਵਰੇਜ ਮਿਲੇ, ਪਰ ਕਿੰਨੀ ਦੇਰ ਨਾ ਕਰਨਗੇ, ਕਿੰਨੀ ਦੇਰ ਇਹ ਚੀਜ਼ ਚੱਲੂਗੀ? ਤਾਂ ਜਿਹੜੇ ਲੋਕ ਜਿਹੜੇ ਹੈਗੇ ਆ ਸੁਹਿਰਦ ਹੈਗੇ ਆ, ਅਸੀਂ ਤਾਂ ਵਾਰ-ਵਾਰ ਕਹਿੰਦੇ ਆ, ਬੁੱਧੀਜੀਵੀ ਵਰਗ ਕਹਿ ਲਓ, ਤੇ ਉਹ ਪਹਿਲਾਂ ਫੇਲਰ ਮੰਨਣਾ ਪਊਗਾ। ਬੁੱਧੀਜੀਵੀ ਕਹਿੰਦਾ ਵੀ ਮੈਂ ਕੀਤਾ ਬਹੁਤ, ਕੀਤੇ ਤੋਂ ਫਲ ਨਹੀਂ ਜਦੋਂ ਆਇਆ, ਫਿਰ ਕੀਤੇ ਦੀ ਕੀ ਕੀਮਤ ਹੈਗੀ? ਤਾਂ ਅਸੀਂ ਇਸ ਗੱਲ ਨੂੰ ਸਮਝ ਕੇ ਨਵੇਂ ਪੰਜਾਬ ਦੀ ਨਬਜ ਪਛਾਣ ਕੇ ਅੱਜ ਉਹ ਗੱਲ ਕਰੀਏ ਜਿਹੜੀ ਮਤਲਬ ਪੰਜਾਬ ਨੂੰ ਚਾਹੀਦੀ ਹੈ, ਕਰਨ 'ਚ ਵੀ ਤੇ ਕਹਿਣ 'ਚ ਵੀ। ਜਿਹਨੇ ਕਹਿਣਾ ਉਹ ਕਹੇ, ਜਿਹੜਾ ਕਰਨਾ ਉਹ ਕਰੇ। ਆਪਣਾ ਆਪਣੀ ਡਿਊਟੀ ਹੈ ਨਾ। ਅਸੀਂ ਕਿਹੜਾ ਬੁੱਧੀਜੀਵੀ ਨੂੰ ਕਹਿੰਦੇ ਹਾਂ ਵੀ ਸਾਡੇ ਵਾਂਗੂ ਪਿੰਡਾਂ 'ਚ ਆ ਕੇ ਤੁਸੀਂ ਭਾਸ਼ਣ ਦੇਣੇ ਸ਼ੁਰੂ ਕਰੋ। ਤੁਸੀਂ ਬੋਲੋ ਜਿਹੜੇ ਸਟੇਜਾਂ ਤੇ ਬੋਲਦੇ ਹੋ। ਅੱਜ ਤੱਕ ਬਲਵਿੰਦਰ ਸੇਖੋਂ ਬਾਰੇ ਕਿਸੇ ਦੇ ਮੂੰਹ 'ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਕੋਈ ਯਾਰ ਤੁਹਾਡੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਮੀਡੀਆ ਕਹਿੰਦਾ, ਜ਼ਿਕਰ ਤੱਕ ਨਹੀਂ ਕਰਦੇ। ਇਹ ਬਹੁਤ ਭੁਲੇਖੇ 'ਚ ਨੇ। ਜਦੋਂ ਇਹ ਜ਼ਿਕਰ ਕਰਨ ਲੱਗਣਗੇ ਉਦੋਂ ਬਲਵਿੰਦਰ ਸੇਖੋਂ ਨੂੰ ਇਹਨਾਂ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਆਹ ਲੋਕ ਜਿਹੜੇ ਕਰਦੇ ਆ ਇਹੀ ਅਸਲੀ ਮੀਡੀਆ। ਇਹ ਮੀਡੀਆ ਪ੍ਰੂਵ ਹੋ ਰਿਹਾ ਕਿ ਅਸਲੀ ਤੇ ਨਕਲੀ ਕੌਣ ਆ। ਅਸੀਂ ਤਾਂ ਅਸਲੀ ਨਾਲ ਚੱਲਾਂਗੇ। ਇਹ ਨਕਲੀ ਦੁਕਾਨਾਂ ਜਦੋਂ ਆਉਣਗੀਆਂ ਸਾਡੇ ਕੋਲ, ਉਦੋਂ ਬਹੁਤ ਦੇਰ ਹੋ ਚੁੱਕੀ ਹੋਊਗੀ। ਤੇ ਮੈਂ ਇੱਕ ਤਰੀਕੇ ਨਾਲ ਦੱਸਦਾ ਹੀ ਇਹਨਾਂ ਨੂੰ ਵੀ ਤੁਸੀਂ ਦੇਰ ਹੁੰਦੀ ਹੁੰਦੀ ਜਾ ਰਹੀ ਹੈ, ਮੈਨੂੰ ਤਾਂ ਹੁਣ ਵੀ ਨਹੀਂ ਤੁਸੀਂ ਚਾਹੀਦੇ, ਮੈਨੂੰ ਕਦੇ ਵੀ ਨਹੀਂ ਚਾਹੀਦੇ ਸੀ, ਪਰ ਜਦੋਂ ਤੁਹਾਨੂੰ ਮੈਂ ਚਾਹੀਦਾ ਹੋਊਗਾ ਉਦੋਂ ਤੁਹਾਨੂੰ ਇੱਥੋਂ ਕੁਛ ਨਹੀਂ ਮਿਲਣਾ। ਇਹ ਗੱਲ ਨੂੰ ਪੱਕੀ ਕਿਤੇ ਲਿਖ ਕੇ ਮੰਨ ਲੈਣੇ ਜੀ।
ਅੱਜ ਤੁਸੀਂ ਇਹ ਡੰਕੇ ਦੀ ਚੋਟ ਤੇ ਕਹਿਤਾ ਕਿ ਨਸ਼ੇ ਦੇ ਖਿਲਾਫ ਖੜ ਗਏ ਹਾਂ ਅਸੀਂ। ਅੱਜ ਤੁਸੀਂ ਆਖਿਆ ਨੀਂਹ ਰੱਖ ਦਿੱਤੀ ਗਈ ਹੈ, ਪਰ ਜੇ ਕੱਲ ਨੂੰ ਬਲਵਿੰਦਰ ਸਿੰਘ ਸੇਖੋਂ ਦਾ ਵੀ ਹਾਲ ਮਾਨਸੇ ਵਾਲੇ ਝੋਟੇ ਵਾਲਾ ਹੋਇਆ ਫਿਰ?
ਫਿਰ ਕੀ ਹੋਇਆ? ਮੈਂ ਤਾਂ ਪਹਿਲਾਂ ਜੇਲ੍ਹ ਜਾਇਆ ਹਾਂ, ਝੋਟਾ ਤਾਂ ਵਿਚਾਰਾ 2 ਮਹੀਨੇ ਜਾ ਕੇ ਆਇਆ, ਮੈਂ ਤਾਂ 6 ਮਹੀਨੇ ਕੱਟ ਕੇ ਆਇਆ।
ਜੇ ਦੁਬਾਰਾ ਉਹੀ ਹਾਲਾਤ।
ਮੇਰੇ ਫਿਰ ਕੀ ਹੋ ਗਿਆ? ਮੈਂ ਤਾਂ ਇਹ ਚੀਜ਼ ਚੋਂ ਨਿਕਲ ਚੁੱਕਿਆ। ਮੈਂ ਇਸ ਚੀਜ਼ ਵਿੱਚੋਂ ਜੇ ਤਾਂ ਮੈਂ ਹੋਵੇ ਨਾ, ਮੈਨੂੰ ਤਾਂ ਡਰ ਹੋਵੇ ਕੋਈ, ਮੇਰੇ ਤੇ ਤਾਂ ਖਿਲਾਫ ਪੈਂਡਿੰਗ ਹੈਗੀ ਹੈ, ਅਗਲੀ 11 ਤਰੀਕ ਨੂੰ ਵੀ ਭੇਜ ਸਕਦੇ ਮੈਨੂੰ, ਕੋਈ ਗੱਲ ਨਹੀਂ, ਫਿਰ ਕੀ ਹੈ? ਹੁਣ ਜੇਲ੍ਹ ਪੁਰਾਣੀ ਨਹੀਂ ਹੈਗੀ, ਉਦੋਂ ਸੀਗੀ ਜਦੋਂ ਪਹਿਲੀ ਵਾਰੀ ਗਏ, ਸ਼ਾਇਦ ਕੋਈ ਤਕਲੀਫ ਹੋਈ ਹੋਵੇ। ਹੁਣ ਤਾਂ ਪਤਾ ਘਰ ਹੈ ਉੱਥੇ ਵੀ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਭੇਜਣਗੇ ਮੈਨੂੰ ਪਤਾ, ਫਿਰ ਕੀ ਹੋ ਗਿਆ? ਇਸ ਕਰਕੇ ਇਹ ਕੋਈ ਖਾਸ ਗੱਲ ਨਹੀਂ ਹੈਗੀ। ਜੇਲ੍ਹਾਂ ਕੱਟਣੀ ਪੈਣਗੀਆਂ ਲੋਕਾਂ ਨੂੰ, ਕੀ ਪਤਾ ਕੱਲ੍ਹ ਨੂੰ ਉਹ ਵੈਸੇ ਹੀ ਕਿਤੇ ਸਾਡਾ ਧੰਦਾ ਨਿਬੇੜ ਦੇਣ, ਉਹ ਵੀ ਤਾਂ ਹੋ ਸਕਦਾ। ਇਸ ਕਰਕੇ ਇਹਨਾਂ ਚੀਜ਼ਾਂ ਚੋਂ ਨਿਕਲ ਕੇ ਹੀ ਸਾਨੂੰ ਇਹ ਰਸਤਾ ਉੱਧਰ ਨੂੰ ਜਾਂਦਾ। ਤੇ ਕੋਈ ਗੱਲ ਨਹੀਂ, ਅਸੀਂ ਹੁਣ ਜਿੱਥੇ ਆ ਗਏ ਹਾਂ, ਦੂਆ ਨਾ ਵਾਪਸੀ ਹੈ। ਤੇ ਮੇਰੇ ਕੋਲ ਵਰਗੇ ਬੰਦੇ ਕੋਲ ਗਵਾਉਣ ਨੂੰ ਕੀ ਹੈਗਾ? ਇਹ 60 ਸਾਲ ਤੇ ਬੈਠੇ ਆ, ਜੇ ਅੱਜ ਵੀ ਭਲਾ ਨਹੀਂ ਕਰ ਸਕਦੇ, ਕੋਈ ਚੰਗੀ ਗੱਲ ਨਹੀਂ ਕਰ ਸਕਦੇ, ਫਿਰ ਕਿੱਦਾਂ ਕਰਾਂਗੇ? ਇਸੇ ਕਰਕੇ ਲੋਕਾਂ ਨੂੰ ਸੁਨੇਹਾ ਦਿੰਦਾ ਜਿਹੜੇ ਸੀਨੀਅਰ ਹੈਗੇ ਵੀ ਆਪਣੇ ਕੋਲ ਮੌਤ ਤੋਂ ਅੱਗੇ ਇਲਾਵਾ ਹੋਰ ਕੋਈ ਰਸਤਾ ਨਹੀਂ ਹੈਗਾ। ਕੁਛ ਨਾ ਕੁਛ ਪੰਜਾਬ ਨੂੰ ਮੋੜੀਏ। ਸਾਡੇ ਚੁੱਪ ਰਹਿਣ ਨਾਲ ਪੰਜਾਬ ਦੀ ਬਹੁਤ ਵੱਡੀ ਬਰਬਾਦੀ ਹੋਈ ਹੈ।
ਤੁਸੀਂ ਵਾਰ-ਵਾਰ ਆਪਣੀਆਂ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਆ, ਉਹ ਕਿਹੜੇ ਮੰਤਰੀ ਨੇ, ਉਹ ਕਿਹੜਾ ਸਿਸਟਮ ਹੈ ਜਿਹੜਾ ਇਹਦੇ ਵਿੱਚ ਰੁੱਝਿਆ ਹੋਇਆ ਆ। ਹੁਣ ਤੱਕ ਐਡੇ ਐਡੇ ਨਾਮ ਸਾਹਮਣੇ ਆਉਂਦੇ ਆ, ਇੰਨੀਆਂ ਇੰਨੀਆਂ ਸ਼ੀਟ ਰਿਪੋਰਟਸ ਆ ਚੁੱਕੀਆਂ ਨੇ, ਰਿਪੋਰਟਸ ਅਦਾਲਤਾਂ ਵਿੱਚ ਖੁੱਲ ਚੁੱਕੀਆਂ ਨੇ। ਪਰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਕਿ ਇਹਨਾਂ ਮੰਤਰੀਆਂ ਤੱਕ ਪਹੁੰਚ ਜਿਹੜੇ ਲੋਕ ਕਰਦੇ ਨੇ, ਜਿਹੜੇ ਲੋਕਾਂ ਕੋਲ ਮੰਤਰੀ ਪਹੁੰਚ ਕਰਦੇ ਨੇ, ਤੁਸੀਂ ਉਹ ਕਨੈਕਸ਼ਨ ਤੋੜ ਸਕੋਗੇ ਕਦੀ? ਕਦੀ ਉਹ ਚੀਜ਼ ਜਿਹੜੀ ਡਿਵੈਲਪ ਹੋਈ ਹੋਈ ਹੈ ਜਿਨ੍ਹਾਂ ਨਾਲ ਲੋਕ ਇੰਨੀ ਇੰਨੀਆਂ ਭੀੜਾਂ ਤੁਰਦੀਆਂ ਨੇ, ਬਲਵਿੰਦਰ ਸੇਖੋਂ ਤੋੜ ਸਕੋਗੇ?
ਲੋਕਾਂ ਕੋਲ ਆਪਸ਼ਨ ਨਹੀਂ ਨਾ ਹੈਗੀ, ਇਹ ਭੀੜਾਂ ਨਹੀਂ ਤੁਰ ਰਹੀਆਂ, ਮਜਬੂਰੀ ਹੈ।
ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਇੱਕ ਮੁੱਠੀ ਭਰ ਲੋਕਾਂ ਨੂੰ ਇੱਕ ਮਤਲਬ ਇਹਨਾਂ ਨੇ ਆਪਣੇ ਹੱਥ 'ਚ ਕੀਤਾ ਹੋਇਆ। ਉਹ ਮੁੱਠੀ ਭਰ ਲੋਕਾਂ ਨੇ ਅੱਗੇ ਜਿਹੜਾ ਮੈਸੇਜ ਨੂੰ ਕੰਟਰੋਲ ਕੀਤਾ ਹੋਇਆ। ਇੱਕ ਪਿੰਡ ਦੇ ਵਿੱਚੋਂ ਧੜੇ ਬਣਾ ਲਏ, ਇੱਕ ਅਕਾਲੀ ਕਾਂਗਰਸੀ, ਦੂਜੀ ਪਾਰਟੀ ਲਾ ਲਈ, ਉਹ ਲਾ ਲਿਆ, ਠੀਕ ਹੈ, ਉਹਨਾਂ ਨੂੰ ਅੱਡ ਅੱਡ ਵੰਡ ਲਿਆ, ਉਹਨਾਂ ਚੋਂ ਇੱਕ ਇੱਕ ਦੋ ਦੋ ਬੰਦੇ ਚੁਣ ਲਏ, ਉਹ 10 ਬੰਦੇ ਉਹਨਾਂ ਨੂੰ ਕੰਟਰੋਲ ਕਰੀ ਜਾਂਦੇ। ਉਹੀ ਮੈਂ ਸੁਨੇਹਾ ਦਿੰਦਾ ਵੀ ਉਹ 10 ਬੰਦੇ ਆਪਣਾ ਪਿੰਡ ਕੰਟਰੋਲ ਕਰ ਲੈਣ, ਇਹਨਾਂ ਦੇ ਥੱਲੇ ਆਉਣ ਦੀ ਬਜਾਏ ਆਪਣਾ ਪਿੰਡ ਬਚਾ ਲੈਣਗੇ ਤੇ ਪਿੰਡ ਬਚੂਗਾ। ਉਹ ਇਹਨਾਂ ਨੂੰ ਭੇਡਾਂ ਬੱਕਰੀਆਂ ਸਮਝ ਕੇ ਵੱਢਣ ਵਾਸਤੇ, ਵੋਟਾਂ ਪਾਉਣ ਵਾਸਤੇ ਇਹਨਾਂ ਦੇ ਅੱਗੇ ਸੁੱਟ ਦਿੰਦੇ, ਤੇ ਉਹ ਜੋ ਜਾਗ ਜਾਣਗੇ ਉਹ ਨਾ ਕਰਨਗੇ। ਕੋਈ ਬਹੁਤ ਔਖਾ ਕੰਮ ਨਹੀਂ ਹੈ। ਉਹੀ ਲੋਕ ਜਿਨ੍ਹਾਂ ਦੇ ਪੰਜਾਬ ਦੀ ਬਰਬਾਦੀ 'ਚ ਹਿੱਸਾ ਪਿਆ ਜਾਣੇ ਜਾਣ ਜਾਣੇ ਦੇ ਵਿੱਚ, ਲਾਲਚ ਵਸ ਜਾਣ ਜਾਣੇ 'ਚ, ਉਹ ਜਾਗ ਜਾਣਗੇ ਤਾਂ ਗੱਲ ਹੀ ਕੁਛ ਨਹੀਂ ਹੈਗੀ। ਲੋਕਾਂ ਦੀ ਮਜਬੂਰੀ ਹੈ, ਲੋਕਾਂ ਕੋਲ ਬਦਲ ਕੋਈ ਨਹੀਂ ਹੈਗਾ, ਐਜੂਕੇਸ਼ਨ ਨਹੀਂ ਹੈਗੀ, ਅਵੇਅਰਨੈਸ ਨਹੀਂ ਹੈਗੀ, ਉਹਦੇ ਕਰਕੇ ਉਹਨਾਂ ਦੀ ਮਜਬੂਰੀ ਹੁੰਦੀ ਹੈ। ਪਿੱਠ ਪਿੱਛੇ ਬਹੁਤ ਕੁਝ ਬੋਲਦੇ ਆ, ਸਾਹਮਣੇ ਜਦੋਂ ਆਉਂਦੇ ਆ 30 30 ਗਨਮੈਨ ਹੁੰਦੇ ਇਹਨਾਂ ਦੇ ਨਾਲ, ਪੁਲਿਸ ਦਾ ਇਹਨਾਂ ਦੇ ਕੋਲ ਪਹਿਰਾ ਹੁੰਦਾ। ਕੀ ਖਤਰਾ ਇਹਨਾਂ ਨੂੰ? ਫਿਰ ਖਤਰਾ ਉਹਨਾਂ ਤੋਂ ਹੀ ਹੈ, ਸਾਹਮਣੇ ਖੜੇ ਸੱਚ ਬੋਲ ਕੇ ਪੁੱਛ ਨਾ ਲੈਣ। ਹੋਰ ਤਾਂ ਕੋਈ ਇਹਨਾਂ ਨੇ ਕੋਈ ਇਹੋ ਜਿਹੇ ਕੰਮ ਨਹੀਂ ਕੀਤੇ, ਕੋਈ ਇਹਨਾਂ ਨੇ ਕੋਈ ਮਗਰ ਕੋਈ ਲੱਗਿਆ ਹੋਇਆ ਹੋਵੇ, ਉਹ ਤਾਂ ਸਾਨੂੰ ਖਤਰਾ, ਸਾਡੇ ਕੋਲ ਤਾਂ ਕੋਈ ਪ੍ਰੋਟੈਕਸ਼ਨ ਨਹੀਂ ਹੈਗੀ ਅੱਜ ਤੱਕ ਕੋਈ ਨਹੀਂ। ਮੈਂ ਤਾਂ ਈਵਨ ਜੱਜਾਂ ਦੇ ਨਾਮ ਲਿਖ ਕੇ ਕਿਹਾ ਹੋਇਆ ਵੀ ਮੈਨੂੰ ਇਹਨਾਂ ਤੋਂ ਜਾਨ ਦਾ ਖਤਰਾ ਹੈ। ਮੌਜੂਦਾ ਜੱਜ ਸੁਪਰੀਮ ਕੋਰਟ ਦਾ ਸੂਰਿਆਕਾਂਤ, ਹਾਈ ਕੋਰਟ ਦਾ ਜੀਐਸ ਆਹਲੂਵਾਲੀਆ, ਐਨਆਈਏ ਦੇ ਚੀਫ ਦਿਨਕਰ ਗੁਪਤਾ, ਇਹਨਾਂ ਦੀ ਮੈਂ ਲੈਟਰ ਲਿਖ ਕੇ ਪਾਈਆਂ ਹੋਈਆਂ, ਕੋਈ ਥਾਂ ਛੱਡੀ ਨਹੀਂ, ਇੰਟਰਨੈਸ਼ਨਲ ਹਿਊਮਨ ਰਾਈਟਸ ਨੂੰ ਪਾਈਆਂ ਹੋਈਆਂ ਵੀ ਜੇ ਮੈਨੂੰ ਕੁਝ ਹੋਇਆ ਇਹ ਜ਼ਿੰਮੇਵਾਰ ਹੋਣਗੇ। ਇਹ ਤਾਂ ਹਤਿਆਰੇ ਹੈ, ਇਹ ਤਾਂ ਮਾਰਨ ਤੇ ਲੱਗੇ ਹੋਏ ਸਾਨੂੰ, ਤੇ ਅਸੀਂ ਇਹਨਾਂ ਤੋਂ ਇਨਸਾਫ ਭਾਲਦੇ ਹਾਂ, ਅਸੀਂ ਇਹਨਾਂ ਤੋਂ ਪ੍ਰੋਟੈਕਸ਼ਨ ਭਾਲਦੇ ਹਾਂ। ਇਹ ਗੱਲ ਜਿਹੜੀ ਹੈਗੀ ਆ, ਨਾ ਬੋਲਾਂਗੇ ਫਿਰ ਵੀ ਤਾਂ ਇਹਨਾਂ ਨੇ ਉਹੀ ਕੁਝ ਕਰਨਾ, ਬੋਲ ਕੇ ਮਰਾਂਗੇ ਤਾਂ ਕੋਈ ਦੂਰ ਤੱਕ ਗੱਲ ਤਾਂ ਜਾਊਗੀ। ਤੋ ਇਸ ਕਰਕੇ ਇਹ ਤਾਂ ਹਤਿਆਰਿਆਂ ਦੇ ਅੱਡੇ ਬਣ ਗਏ, ਇਹਨਾਂ ਨੇ ਕਿੱਥੇ ਇਨਸਾਫ ਦੇਣੇ, ਇਹਨਾਂ ਨੇ ਕਿੱਥੇ ਲੋਕਾਂ ਨੂੰ ਮਤਲਬ ਜਿਹੜਾ ਲਾਅ ਐਂਡ ਆਰਡਰ ਚੰਗਾ ਪ੍ਰੋਵਾਈਡ ਕਰਾਉਣਾ। ਤਾਂ ਕੋਈ ਗੱਲ ਨਹੀਂ, ਇਹ ਚੀਜ਼ਾਂ ਜਿਹੜੀਆਂ ਬਾਹਰ ਆਉਣੀਆਂ ਜ਼ਰੂਰੀ ਸੀ, ਆ ਰਹੀਆਂ, ਕੁਦਰਤ ਦੀ ਇਹ ਕੋਈ ਕਲਾ ਵਰਤ ਰਹੀ ਹੈ ਤੇ ਜ਼ਰੂਰ ਪੰਜਾਬ ਦੇ ਵਿੱਚ ਕੋਈ ਨਾ ਕੋਈ ਚੇਂਜ ਆਊ।
ਬਲਵਿੰਦਰ ਸੇਖੋਂ ਖਲੋਤੇ ਹੈ, ਬਲਵਿੰਦਰ ਸੇਖੋਂ ਦੇ ਨਾਲ ਉਹਨਾਂ ਦੇ ਸਾਥੀ ਖੜੋਤੇ ਹੈ, ਪਰ ਝੋਟਾ ਅਜੇ ਵੀ ਜੇਲ੍ਹ ਦੇ ਵਿੱਚ ਕਦੀ ਵੀ ਤੁੰਨਿਆ ਜਾ ਸਕਦਾ, ਇਹ ਹਾਲਾਤ ਬਣ ਸਕਦੇ ਨੇ। ਨੇਹਾ ਸ਼ੋਰੀ ਨੂੰ ਪੁਆਇੰਟ ਬਲੈਂਕ ਤੇ ਗੋਲੀ ਮਾਰ ਦਿੱਤੀ ਗਈ, ਗੋਲੀ ਮਾਰ ਕੇ ਫਰਾਰ ਹੋ ਗਿਆ। ਬਲਵਿੰਦਰ ਸੇਖੋਂ ਕਹਿ ਰਹੇ ਕਿ ਮੈਨੂੰ ਵੀ ਜਾਨ ਦਾ ਖਤਰਾ ਆ। ਹੁਣ ਜੇ ਤੁਹਾਡੇ ਨਾਲ ਨੌਜਵਾਨ ਖੜੇ, ਉਹ ਡਰ ਨਹੀਂ ਜਾਵੇਗਾ ਕਿਤੇ?
ਹਰ ਇੱਕ ਚੀਜ਼ ਦੇ ਦੋ ਪਹਿਲੂ ਹੈ। ਲੋਕ ਵੇਖਦੇ ਆ ਬਲਵਿੰਦਰ ਸੇਖੋਂ ਦਾ ਨੁਕਸਾਨ ਹੋ ਗਿਆ, DSP ਸੀ, ਇਹਨੂੰ ਡਿਸਮਿਸ ਕਰਤਾ ਜੀ, ਇਹਦੇ ਮਤਲਬ ਪੈਨਸ਼ਨ ਮਰ ਗਈ ਜੀ, ਠੀਕ ਹੈ, ਇਹਨੂੰ ਜੇਲ੍ਹ ਭੇਜਤਾ ਜੀ। ਮੈਂ ਕਹਿੰਦਾ ਮੈਂ ਇੰਨੀਆਂ ਪ੍ਰੀਖਿਆਵਾਂ ਪਾਸ ਕਰਕੇ ਵੀ ਅੱਜ ਉੱਥੇ ਖੜਾ, ਠੀਕ ਹੈ। ਆਹ ਪਾਸਾ ਵੇਖ ਲਓ, ਦੂਜਾ ਪਾਸਾ ਵੇਖਣ ਦੀ ਕੀ ਲੋੜ ਹੈਗੀ? ਤੇ ਜੇ ਅਸੀਂ ਬਚਣਾ ਤਾਂ ਸਾਨੂੰ ਆਹ ਪਾਸਾ ਵੇਖਣਾ ਪਊਗਾ। ਗਲਾਸ ਅੱਧਾ ਹੀ ਭਰਿਆ ਹੋਇਆ, ਕੋਈ ਖਾਲੀ ਵੇਖ ਲੇ, ਕੋਈ ਭਰਿਆ ਵੇਖ ਲੇ। ਇਹਨੂੰ ਭਰੇ ਨੂੰ ਵੇਖ ਲਈਏ, ਇਹਨੂੰ ਨੁਕਸਾਨ ਨਾ ਵੇਖੋ, ਇਹਨੂੰ ਇਹ ਵੇਖੋ ਵੀ ਮੈਂ ਖੱਟਿਆ ਕੀ ਹੈ। ਮੈਂ ਇਹਦੇ ਵਿੱਚ ਇਹਨਾਂ ਦੇ ਸਾਹਮਣੇ ਖੜ ਕੇ ਜਿਉਂਦਾ ਜਾਗਦਾ ਅੱਜ ਵੀ ਇਹਨਾਂ ਦੀ ਹਿੱਕ ਤੇ ਖੜਾ, ਸਿਸਟਮ ਦੀ ਹਿੱਕ ਤੇ ਖੜਾ, ਠੀਕ ਹੈ। ਹੋਰ ਕੀ ਚਾਹੀਦਾ ਕਿ ਬਾਕੀ ਕਿਉਂ ਨਹੀਂ ਖੜੇ ਹੋ ਸਕਦੇ? ਇਹ ਦੱਸਾਂਗੇ ਲੋਕਾਂ ਨੂੰ, ਆਓ ਬਦਲੂਗੀ ਸੋਚ, ਕੋਈ ਐਸੀ ਗੱਲ ਨਹੀਂ। ਕੋਈ ਹੁਣ ਉਹ ਲੜਕੀ ਜਿਹੜੀ ਚਲੀ ਗਈ, ਅਸੀਂ ਅੱਜ ਸ਼ਹੀਦ ਐਲਾਨਿਆ ਉਹਨੂੰ, ਲੋਕਾਂ ਨੇ ਐਲਾਨਿਆ, ਅਸੀਂ ਥੋੜ੍ਹਾ ਐਲਾਨਿਆ, ਪੰਜਾਬ ਨੇ ਐਲਾਨਿਆ, ਥੋੜ੍ਹਾ ਲਾਣਗੇ। ਇਹ ਤਾਂ ਚੋਰਾਂ ਠੱਗਾਂ ਨੂੰ ਮਤਲਬ ਸ਼ਹੀਦ ਬਣਾਉਂਦੇ ਆ, ਜਿਹੜੇ ਇਹਨਾਂ ਨੂੰ ਸੂਟ ਕਰਦੇ ਉਹਨਾਂ ਨੂੰ ਬਣਾਉਂਦੇ ਆ। ਉਹ ਸੀ ਪੰਜਾਬ ਦੀ ਧੀ, ਅੱਜ ਪਹਿਲੀ ਧੀ ਜਿਹੜੀ ਇਸ ਅਜੋਕੇ ਸਮੇਂ ਦੀ ਹੈਗੀ ਹੈ, ਅਸੀਂ ਤਾਂ ਉਹਨੂੰ ਸ਼ਹੀਦਾਂ 'ਚ ਗਿਣਾਂਗੇ, ਇਹ ਥੋੜ੍ਹਾ ਗਿਣਨਗੇ। ਤੇ ਮਰਿਆਂ ਨੂੰ ਆਪਣੇ ਲੋਕ ਜਿਹੜੇ ਹੈਗੇ ਮੰਨਦੇ, ਜਿਉਂਦਿਆਂ ਨੂੰ ਮੰਨਦੇ ਨਹੀਂ। ਇਹ ਪੰਜਾਬ ਦੀ ਤਰਾਸਦੀ ਹੈ। ਅੱਜ ਜੇ ਮੈਨੂੰ ਕੁਝ ਹੋ ਗਿਆ ਤਾਂ ਬੜੀ ਦੁਨੀਆ ਇਕੱਠੀ ਹੋ ਜੂ, ਭੋਗ ਤੇ ਆ ਜਾਊਗਾ ਹਜ਼ਾਰਾਂ ਬੰਦਾ, ਜਿਉਂਦਿਆਂ ਦੀ ਗੱਲ ਸੁਣਨ ਵਾਸਤੇ ਨਹੀਂ ਆਉਂਦਾ। ਪਰ ਨਹੀਂ, ਅੱਜ ਆਏ, ਜਾਗਰਤੀ ਹੋਈ ਹੈ, ਬਹੁਤ ਕੁਝ ਹੋਊਗੀ। 92 ਸੀਟਾਂ ਸੀ ਵਿਸ਼ਵਾਸ ਦਿੱਤੀਆਂ ਸੀਗੀਆਂ, ਤੇ ਉਹ ਵਿਸ਼ਵਾਸ ਜਿਹੜੇ ਆਪਾਂ ਜਿੱਤਣ ਵਿੱਚ ਕਾਮਯਾਬ ਹੋ ਗਏ ਇਹਨਾਂ ਲੋਕਾਂ ਦਾ। ਤੇ ਜੇ ਪੰਜਾਬ ਦਾ ਕੋਈ ਭਲਾ ਹੋਇਆ ਫਿਰ ਉਹ ਸਮੇਂ ਦੇ ਬਾਰੇ ਮੈਂ ਬਿਆਨ ਨਹੀਂ ਕਰ ਸਕਦਾ। ਜੇ ਕਿਤੇ ਸਾਡੇ ਵਰਗੇ ਬੰਦਿਆਂ ਕੋਲ ਕਿਤੇ ਡਿਸਾਈਡ ਕਰਨ ਦਾ ਕੋਈ ਟਾਈਮ ਹੋਇਆ ਇੱਥੇ ਹੋਊਗਾ ਕੀ, ਇਹਦੇ ਬਾਰੇ ਮੈਂ ਜੇ ਕਹਾਂਗਾ ਤਾਂ ਬਹੁਤ ਵੱਡੀ ਗੱਲ ਹੋ ਜਾਊ।
ਸੇਖੋਂ ਸਾਹਿਬ, ਅੰਤਲੇ ਕੁਝ ਸਵਾਲ ਨੇ ਮੇਰੇ, ਮੈਂ ਉਹਦੇ ਵਿੱਚ ਇੱਕ ਜ਼ਿਕਰ ਕਰਨਾ ਚਾਹੁੰਦਾ ਹਾਂ ਜੋ ਤੁਸੀਂ ਸਟੇਜ ਤੇ ਸਟੇਟਮੈਂਟ ਦਿੱਤੀ ਸੀਗੀ। ਤੁਸੀਂ ਆਖਿਆ ਸੀਗਾ ਕਿ ਸਿੱਧੂ ਮੂਸੇਵਾਲਾ ਕਤਲ ਜਦੋਂ ਹੁੰਦਾ ਆ, ਉਸ ਤੋਂ ਬਾਅਦ ਤੁਸੀਂ ਤੇ ਤੁਹਾਡੇ ਸਾਥੀਆਂ ਨੇ ਬੈਠ ਕੇ ਕੁਝ ਡਿਸਕਸ਼ਨ ਕੀਤੀ ਸੀਗੀ। ਜੇ ਬਲਕੌਰ ਸਿੰਘ ਤੁਹਾਡੇ ਨਾਲ ਇਤਲਾਹ ਕਰ ਦਿੰਦੇ ਤਾਂ ਇੱਥੋਂ ਤੱਕ ਆਉਣ ਦੀ ਲੋੜ ਹੀ ਨਹੀਂ ਸੀ ਪੈਣੀ। ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਕੀ ਕੁਝ ਕਨਕਲੂਜਨ ਕੱਢਿਆ ਸੀਗਾ?
ਨਹੀਂ, ਉਹ ਬਹੁਤ ਡੀਪ ਸਟੇਟ ਦੀਆਂ ਜਿਹੜੀਆਂ ਹੈਗੀਆਂ ਕਨਸਪੀਰੇਸੀ ਹੈਗੀਆਂ। ਮੈਂ ਇਸ ਅਜੇ ਥੋੜ੍ਹਾ ਚਿਰ ਜਿਉਣਾ ਚਾਹੁੰਦਾ ਅਜੇ ਹੋਰ ਮੈਂ, ਇਸ ਕਰਕੇ ਮੈਂ ਕਰਦੇ ਹਾਂ ਅਸੀਂ ਇਹਦੇ ਬਾਰੇ ਡਿਸਕਸ ਹੁੰਦੀ, ਖੁੱਲ੍ਹ ਕੇ ਗੱਲ ਹੁੰਦੀ ਹੈ, ਉਹ ਆਉਣ ਵਾਲੇ ਸਮੇਂ 'ਚ ਦੱਸਾਂਗੇ। ਪਰ ਇੱਕ ਗੱਲ ਤਾਂ ਕਲੀਅਰ ਹੋ ਗਈ ਨਾ, ਜਿਹੜੀ ਗੱਲ ਹੁਣ ਤੱਕ ਅਸੀਂ ਜਦੋਂ ਦੇ ਉਸ ਦੇ ਕਤਲ ਤੋਂ ਮਹੀਨੇ ਬਾਅਦ ਮੈਂ ਕਹਿਣੀ ਸ਼ੁਰੂ ਕੀਤੀ ਸੀ ਵੀ ਇਹ ਜਿਹੜੇ ਨੌਜਵਾਨਾਂ ਨੂੰ ਇਹ ਪੁਲਿਸ ਡਰਾਮੇ ਕਰ ਰਹੀ ਹੈ, ਨਹੀਂ ਹੈਗੇ। ਇਹ ਤਾਂ ਜਦੋਂ ਉਹਨਾਂ ਨੇ ਹੁਣ ਤੱਕ ਤਾਂ ਕਲੇਮ ਕਰਦੇ ਸੀ ਨਾ, ਲਾਰੈਂਸ ਬਿਸ਼ਨੋਈ ਨੇ ਆਹ ਕਹਿਤਾ, ਆਹ ਕਰਤਾ, ਇਹ ਸਭ ਗੇਮ ਹੈ, ਇਹ ਵਿਖਾਈ ਜਾ ਰਹੀ ਹੈ, ਇਹ ਮੀਡੀਆ ਦਾ ਪਾਰਟ ਹੈ। ਮੈਂ 6 ਮਹੀਨੇ ਜੇਲ੍ਹ ਲਾ ਕੇ ਆਇਆ, ਮੈਨੂੰ ਤਾਂ 5 ਮਿੰਟ ਨਹੀਂ ਕਿਸੇ ਨੇ ਫੋਨ ਤੇ ਗੱਲ ਕਰਨ ਦਿੱਤੀ ਕਿਸੇ ਨਾਲ, ਤੇ ਇਹਨਾਂ ਵਾਸਤੇ ਤਾਂ ਘੰਟੇ ਘੰਟੇ 2-2 ਘੰਟੇ ਦੀਆਂ ਇੰਟਰਵਿਊਜ਼ ਕਿਵੇਂ ਆਉਂਦੀਆਂ? ਉਹ ਵਾਈਟ ਉਹਨਾਂ ਨੂੰ ਤਾਂ ਤਾੜਿਆ ਹੋਇਆ, ਉਹ ਤਾਂ ਬੱਕਰੇ ਆ ਵਿਚਾਰੇ, ਉਹਨਾਂ ਨੂੰ ਜੋ ਸਕ੍ਰਿਪਟ ਦਿੱਤੀ ਜਾਂਦੀ ਉਹ ਪੜ੍ਹਾਈ ਉਹ ਪੜ੍ਹਦੇ ਆ ਉਹ।
ਲਾਰੈਂਸ ਬਿਸ਼ਨੋਈ ਨੂੰ?
ਸਾਰਿਆਂ ਨੂੰ ਹੀ, ਜਿਹੜੇ ਵੀ ਕੋਈ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੇ ਆਏ ਆ। ਲਾਰੈਂਸ ਬਿਸ਼ਨੋਈ ਤਾਂ ਬੜਾ ਪਿਆਰਾ ਬੱਚਾ ਸੀ ਤੇ ਜਾਣਦੇ ਆ, ਉਦੋਂ ਜਦੋਂ ਕਾਲਜ ਪੜ੍ਹਦਾ ਹੁੰਦਾ ਸੀਗਾ। ਇਹ ਤਾਂ ਖੜੇ ਹੋਏ ਫੁੱਲ ਸੀਗੇ, ਇਹਨਾਂ ਨੂੰ ਤਾਂ ਗੁਲਦਸਤੇ ਦੀ ਬਜਾਏ ਨਰਕ 'ਚ ਪਾ ਦਿੱਤਾ ਉਹਨਾਂ ਨੇ। ਹਰ ਟਾਈਮ ਉਹਨਾਂ ਦੀ ਜਾਨ ਜਿਹੜੀ ਹੈਗੀ ਖਤਰੇ 'ਚ ਹੈ, ਕਿਉਂਕਿ ਉਹਨਾਂ ਨੂੰ ਵੱਡਾ ਕਰੀ ਜਾਂਦੇ ਆ, ਵੱਡਾ ਬਣਾਈ ਜਾਂਦੇ ਆ। ਕੋਈ ਰੋਲ ਨਹੀਂ ਹੈਗਾ ਉਹਨਾਂ ਦਾ। ਜੇ ਮਾੜੀ ਮੋਟੀਆਂ ਕਿਤੇ ਗਲਤੀਆਂ ਹੋਣਗੀਆਂ, ਉਹ ਬੱਚਿਆਂ ਦੀਆਂ ਮਾਫੀਯੋਗ ਹੁੰਦੀਆਂ, ਉਹਨਾਂ ਨੂੰ ਰੀਕਨਸੀਡਰ ਕਰਨਾ ਚਾਹੀਦਾ। ਇਹ ਸਾਰੇ ਦਾ ਸਾਰਾ ਮਾਫੀਆ ਬਹੁਤ ਵੱਡਾ ਜਿਹੜਾ ਉਹੀ ਕਤਲ ਕਰਵਾਉਂਦਾ ਹੈ ਜੀ, ਉਹੀ ਫਿਰੌਤੀਆਂ ਲੈਂਦਾ ਹੈ ਜੀਆਂ। ਬਹੁਤ ਵੱਡੀ ਗੱਲ ਹੈ ਜੀ। ਥੋੜ੍ਹਾ ਸਮਾਂ ਆਉਣ ਦਿਓ, ਜੇ ਕੋਈ ਪੱਲੇ ਹੋਇਆ ਤਾਂ ਇਕੱਲਾ ਗੱਲ ਨਹੀਂ ਕਰਾਂਗੇ, ਦੱਸਾਂਗੇ ਨਹੀਂ, ਇਹਦੇ ਤੇ ਕਾਰਵਾਈ ਕਰਕੇ ਵਿਖਾਵਾਂਗੇ।
ਬਲਕੌਰ ਸਿੰਘ ਨਾਲ ਤੁਸੀਂ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਕੀਤੀ ਹੈ, ਮੈਂ ਘਰ ਗਿਆ, ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ ਮੰਨਣ ਦੀ ਗੱਲ ਨਹੀਂ।
ਨਹੀਂ ਮੰਨੇ।
ਆਫਟਰ ਅਸੀਂ ਮਨਾਉਣ ਥੋੜ੍ਹਾ ਗਏ, ਅਸੀਂ ਤਾਂ ਦੱਸਦੇ ਹਾਂ, ਜੇ ਅਗਲੇ ਨੂੰ ਨਹੀਂ ਸਮਝ ਹੈਗੀ ਜਾਂ ਉਹਦੇ ਨਹੀਂ ਪੱਲੇ ਪੈ ਰਹੀ ਗੱਲ, ਤਾਂ ਉਹਦੇ ਵਿੱਚ ਕੀ ਕੀਤਾ ਜਾ ਸਕਦਾ?
ਇੱਕ ਨੈਰੇਟਿਵ ਹੈ ਸੇਖੋਂ ਸਾਹਿਬ, ਕਹਿੰਦੇ ਬਲਕੌਰ ਸਿੰਘ ਜਿਹੜੇ ਨੇ ਉਹ ਆਪਣੇ ਪੁੱਤ ਦੇ ਕਤਲ ਦੇ ਉੱਤੇ ਸਿਆਸਤ ਕਰਨਾ ਚਾਹੁੰਦੇ ਨੇ, ਇਹ ਇਸ ਵਿੱਚ ਵਿਸ਼ਵਾਸ ਰੱਖਦੇ ਹੋ?
ਐਵੇਂ ਬਕਵਾਸ ਕਰੀ ਜਾਂਦੇ ਲੋਕ। ਮੈਂ ਨਾ ਸਿਆਸਤ ਕਰਕੇ ਕੀ ਕਰ ਲੂਗਾ, ਕਾਹਦੇ ਵਾਸਤੇ ਕੀ ਹੈ ਦੱਸੋ? ਅੱਜ ਉਹ ਇੱਕ ਬੱਚਾ ਉਹਨੇ ਗਵਾ ਲਿਆ, ਉਹਨਾਂ ਦੇ ਘਰ 'ਚ ਹੋਰ ਬੱਚਾ ਹੀ ਕੋਈ ਨਹੀਂ ਹੈਗਾ, ਤੇ ਜੇ ਇਹੋ ਜਿਹੀ ਗੱਲ ਉਹਦੇ ਬਾਰੇ ਕੋਈ ਕਹਿੰਦਾ, ਮੈਂ ਤਾਂ ਉਹਨੂੰ ਬੜੀ ਨੀਵੀਂ ਸੋਚ ਸਮਝਦਾ। ਮੰਨ ਲਓ ਬਲਕੌਰ ਸਿੰਘ ਨੂੰ ਕੱਲ੍ਹ ਨੂੰ ਐਮਪੀ ਬਣ ਜਾਂਦਾ, ਐਮਐਲਏ ਮੰਤਰੀ, ਉਹ ਕੀ ਦੱਸੋ ਆਊਟਕਮ ਕੀ ਹੈਗਾ? ਉਹਦਾ ਸਭ ਤੋਂ ਵੱਡਾ ਨੁਕਸਾਨ ਤਾਂ ਹੋ ਚੁੱਕਿਆ। ਮੈਂ ਨਹੀਂ ਸਮਝਦਾ ਕੋਈ ਇਹੋ ਜਿਹੀ ਗੱਲ ਹੋਵੇ, ਪਰ ਜੇ ਹੋਵੇ ਤਾਂ ਉਹਦਾ ਨਿੱਜੀ ਫੈਸਲਾ ਹੋਊਗਾ। ਉਹਦੇ 'ਚ ਜੇ ਇਹੋ ਜਿਹੇ ਘਟੀਆ ਲੋਕ, ਇਹੋ ਜਿਹੇ ਗੰਦੇ ਲੋਕ ਜਿਹੜੇ ਜਿਹੜੇ ਲੁਟੇਰੇ ਬਣ ਸਕਦੇ ਆ, ਤਾਂ ਫਿਰ ਬਲਕੌਰ ਸਿੰਘ ਦੇ ਬਣ 'ਚ ਹਰਜ ਵੀ ਕੀ ਹੈ? ਮੈਂ ਕਹਿੰਦਾ ਜੇ ਕੱਲ੍ਹ ਨੂੰ ਇਹ ਕੋਈ ਲੋਕ ਇਕੱਠੇ ਹੋ ਕੇ ਡਿਸਾਈਜ਼ਨ ਲੈਂਦੇ ਆ ਵੀ ਅਸੀਂ ਇਹਨੂੰ ਕੰਪਨਸੇਟ ਕਰਨਾ ਜਾਂ ਇਹਦਾ ਨੁਕਸਾਨ ਹੋਇਆ, ਇਹਨੂੰ ਅਸੀਂ ਮਤਲਬ ਕੋਈ ਅਹੁਦਾ ਦੇ ਕੇ ਅਸੀਂ ਚਾਹੁੰਦੇ ਹਾਂ ਕਿ ਕੁਛ ਸ਼ਾਇਦ ਅੱਛਾ ਕਰ ਸਕੇ, ਤੇ ਇਹ 'ਚ ਮਾੜਾ ਵੀ ਕੀ?
ਪੀਪੀਸੀਸੀ ਪ੍ਰਧਾਨ ਤਾਂ ਬੜੇ ਬੇਧੜਕ ਹੋ ਕੇ ਕਹਿੰਦੇ ਨੇ ਕਿ ਇਹ ਪਰਿਵਾਰ ਮੇਰੇ ਦਿਲ ਦੇ ਬਹੁਤ ਕਰੀਬ ਹੈ, ਮੇਰੀ ਬੜੀ ਡੂੰਘੀ ਸਾਂਝ ਆ। ਉਹ ਕੀ ਤੁਹਾਨੂੰ ਲੱਗਦਾ ਪੀਪੀਸੀਸੀ ਪ੍ਰਧਾਨ ਇਹਨਾਂ ਨੂੰ ਨਿਆਂ ਦਵਾ ਦੇਣਗੇ?
ਉਹ ਤਾਂ ਕਾਤਲ ਹੈ, ਉਹ ਤਾਂ ਉਹਦੇ ਕਰਕੇ ਜਿਹੜੀਆਂ ਆਤਮ ਹੱਤਿਆਵਾਂ ਫਰੀਦਕੋਟ 'ਚ ਕੀਤੀਆਂ, ਭੁੱਲ ਜਾਂਦੇ ਨਾ ਮੀਡੀਆ ਵਾਲੇ, ਗੱਲ ਹੀ ਨਾ ਕਰਦੇ ਉਹ ਵੀ ਇਹ ਕੀ ਕਰਦੇ ਰਹੇ ਆ। ਉਹ ਤਾਂ ਇਕੱਲਾ ਠੱਗ ਨਹੀਂ ਹੈਗਾ। ਬੱਸਾਂ ਦੀ ਬਾਡੀਆਂ ਦੀ ਚਲੇ ਮਾਫ ਕਰ ਦਿੱਤੀਆਂ, ਉਹ ਕਤਲ ਥੋੜਾ ਮਾਫ ਹੋਣਗੇ? ਜਿਹੜੇ ਫਰੀਦਕੋਟ 'ਚ ਜਿਹੜੇ ਲਿਖ ਕੇ ਉਹ ਸਾਰਾ ਕੁਝ, ਆਪਣੇ ਦੋ ਬੱਚੇ ਮਾਰੇ ਉਹਨੇ ਪਿਸਤੌਲ ਨਾਲ, ਤੇ ਫਿਰ ਆਪਦੀ ਘਰ ਵਾਲੀ ਮਾਰੀ, ਫਿਰ ਆਪਣੇ ਆਪ ਨੂੰ ਮਾਰਿਆ, ਠੀਕ ਹੈ? ਸ਼ਾਇਦ ਤੁਹਾਨੂੰ ਪਤਾ ਵੀ ਨਾ ਹੋਵੇ ਗੱਲ ਦਾ। ਤਾਂ ਕਾਤਲ ਨੇ, ਇਹ ਕੀ ਇਨਸਾਫ ਦੇਣਗੇ? ਇਹੀ ਤਾਂ ਮੂਸੇਵਾਲੇ ਦੇ ਫਾਦਰ ਦੀ ਦਿੱਕਤ ਆ, ਉਹਨੂੰ ਪਤਾ ਨਹੀਂ ਹੈਗਾ ਵੀ ਇਹ ਤਾਂ ਦਰਿੰਦੇ ਹੈ, ਠੀਕ ਹੈ? ਇਹਨਾਂ ਦਾ ਤਾਂ ਇਨਸਾਫ ਕਰ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਮੌਕਾ ਆਉਣ ਤੇ, ਠੀਕ ਹੈ? ਇਹ ਉਹ ਲੋਕ ਨੇ, ਇਹ ਇਨਸਾਫ ਦੇਣਗੇ? ਇਹ ਪਰਦਾ ਉਹਨੂੰ ਪਿਆ ਹੋਇਆ, ਪਰਮਾਤਮਾ ਕੱਢੂਗਾ। ਕੋਈ ਕਿਸੇ ਨੂੰ ਸੋਚ ਜਦੋਂ ਉਹਨਾਂ ਦੀ ਬੈਟਰ ਹੋਊਗੀ, ਉਦੋਂ ਕਿਤੇ ਪੰਜਾਬ ਦੇ ਲੋਕਾਂ ਦੇ ਵਿੱਚ ਆ ਕੇ ਪੰਜਾਬੀਆਂ ਤੋਂ ਜਿਹਦੇ ਮੰਗਣਗੇ ਨਾ ਇਨਸਾਫ। ਮੈਂ ਵੀ ਪੰਜਾਬੀ ਇਕੱਠੇ ਕਰ ਰਿਹਾ ਨਾ, ਪੰਜਾਬੀਆਂ ਨੂੰ ਕਹਿ ਰਿਹਾ ਨਾ, ਉਹਨਾਂ ਨੂੰ ਵੀ ਪੰਜਾਬੀਆਂ ਕੋਲ ਜਾਣਾ ਪਊਗਾ। ਪੰਜਾਬੀ ਜਾਗਣਗੇ, ਇਨਸਾਫ ਕਰ ਲਾਂਗੇ। ਸਭ ਪਤਾ ਸਾਨੂੰ ਕੀ ਹੋਇਆ ਸੀਗਾ, ਦੱਸਾਂਗੇ ਸਾਰਾ ਕੁਝ, ਪਰ ਉਦੋਂ ਜਦੋਂ ਕਿ ਮਤਲਬ ਕੁਝ ਡਿਲੀਵਰ ਕਰਨ ਦੀ ਪੋਜੀਸ਼ਨ 'ਚ ਹੋਵਾਂਗੇ। ਅੱਜ ਤਾਂ ਆਪਦੇ ਆਪ ਨੂੰ ਵੱਡੇ ਖਤਰੇ 'ਚ ਪਾਉਣਾ। ਮੈਂ ਚਾਹੁੰਦਾ ਕਿ ਥੋੜਾ ਦੇਰ ਹੋਰ ਗੱਲ ਕਰ ਲਈ ਜਾਵੇ, ਸਮਾਂ ਆਊਗਾ ਤਾਂ ਡਿਟੇਲ ਗੱਲ ਵੀ ਕਰਾਂਗੇ ਇਹਦੇ ਬਾਰੇ।
ਸੇਖੋਂ ਸਾਹਿਬ, ਅੱਜ ਲਈ ਬਹੁਤ ਸ਼ੁਕਰੀਆ। ਮੈਂ ਸਮਝਦਾ ਤੁਹਾਡੇ ਕੋਲ ਵੀ ਸਮਾਂ ਘੱਟ ਆ ਤੇ ਅਸੀਂ ਗਾਂਹ ਵੱਧਦੇ ਹਾਂ। ਇਸ ਵੇਲੇ ਤੋਂ ਬਾਅਦ ਦੁਬਾਰਾ ਮੁਲਾਕਾਤ ਕਰਨ ਦੀ ਕੋਸ਼ਿਸ਼ ਕਰਾਂਗੇ ਸੇਖੋਂ ਸਾਹਿਬ ਦੇ ਨਾਲ ਔਰ ਤੁਹਾਡੇ ਅੱਗੇ ਬਹੁਤ ਕੁਝ ਰੱਖਣ ਦੀ ਕੋਸ਼ਿਸ਼ ਕਰਾਂਗੇ। ਅਜੇ ਤੱਕ ਲਈ ਇੰਨਾ ਹੀ। ਔਰ ਪੰਜਾਬ ਦੇ ਵਾਸਤੇ ਪੰਜਾਬੀ ਡਟ ਕੇ ਖੜੇ ਨੇ ਔਰ ਸੇਖੋਂ ਸਾਹਿਬ ਨੇ ਬਿਗੁਲ ਵਜਾ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ, ਹੁਣ ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.